ਡਰੋਨ ਹਮਲੇ ਪੰਜਾਬ ਦੇ ਵਿੱਚ ਹੋਏ ਨੇ, ਨੁਕਸਾਨ ਪੰਜਾਬ ਦਾ ਹੋਇਆ। ਖਾਈ ਫੇਮੇ ਕੇ ਦੀ ਇੱਕ ਲੇਡੀ ਹੈ, ਉਹਦੀ ਡੈਥ ਹੋ ਗਈ, ਸੰਤਾਪ ਪੰਜਾਬ ਭੋਗ ਰਿਹਾ ਹੈ।
इंसाफ करो, इंसाफ करो, हमारे साथ इंसाफ करो।
ਦਸ ਵਾਰੀ ਮੋਦੀ ਦੇ ਟਾਈਮ 'ਚ ਪਾਕਿਸਤਾਨ ਨੇ ਇੰਡੀਆ ਤੇ ਅਟੈਕ ਕੀਤਾ, ਸਾਡੇ ਪੰਜਾਬ 'ਚ ਉਹਨੇ ਤਿੰਨ ਵਾਰੀ ਕਰ ਦਿੱਤਾ ਸੀ।
ਹੂੰ ਬਿਲਕੁਲ।
ਅੱਗੇ ਏਅਰ ਅਟੈਕ ਹੁੰਦਾ ਸੀ ਤੇ ਨਾਲ ਦੀ ਨਾਲ ਹੀ ਉੱਥੇ ਟੈਂਕ ਲਾ ਕੇ ਤੇ ਉਹਨਾਂ ਦੀ ਜਿਹੜੀ ਸ਼ੈਲਿੰਗ ਇੰਨੀ ਜ਼ਬਰਦਸਤ ਕਰ ਦਿੰਦੇ ਸੀ ਕਿ ਪਾਕਿਸਤਾਨ ਦੇ ਪੈਰ ਉਖੜ ਜਾਂਦੇ ਸੀ।
ਹੂੰ ਹੂੰ
ਇਕਹੱਤਰ ਦੀ ਲੜਾਈ ਤੋਂ ਬਾਅਦ ਇੰਦਰਾ ਗਾਂਧੀ ਡੇਰਾ ਬਾਬਾ ਨਾਨਕ ਪਹੁੰਚੀ ਔਰ ਘਰ ਘਰ ਫਿਰ ਉਸ ਵੇਲੇ ਪੁਲਿਸ ਸਟੇਸ਼ਨ ਇਹ ਉਡਾ ਦਿੱਤਾ ਸੀ ਉਹਨਾਂ, ਉਡਾਇਆ ਨਹੀਂ ਸੀ, ਤੋਪ ਦਾ ਗੋਲਾ ਡਿੱਗਾ, ਉੱਥੇ ਵੀ ਪਹੁੰਚੀ ਡੇਰਾ ਬਾਬਾ ਨਾਨਕ।
ਹੂੰ
ਇਹਦਾ ਮਤਲਬ ਪ੍ਰਾਈਮ ਮਿਨਿਸਟਰ ਦਾ ਕੰਮ ਨਹੀਂ ਪਹੁੰਚਣਾ। ਲੋਕ ਬੇਸ਼ੱਕ ਇੰਦਰਾ ਗਾਂਧੀ ਨੂੰ ਬਹੁਤ ਗਾਲਾਂ ਕੱਢਦੇ ਨੇ, ਥੱਲੇ ਪੰਜਾਬ 'ਚ ਬਹੁਤ ਕਮੈਂਟ ਉਹਦੇ ਅਗੇਂਸਟ ਆਉਂਦੇ ਨੇ, ਪਰ ਮੈਂ ਇਹ ਵੀ ਕਹਿਣੋਂ ਕਦੇ ਨਹੀਂ ਝੱਕਾਂਗਾ ਕਿ ਇੰਦਰਾ ਗਾਂਧੀ ਨੇ ਸੋਲਾਂ ਕਿਲੋਮੀਟਰ ਦੀ ਪੱਟੀ ਬਣਾ ਕੇ ਉੱਥੇ ਜਿਹੜੇ EMPLOYEES ਸੀਗੇ ਉਹਨਾਂ ਨੂੰ ਸਪੈਸ਼ਲ ਇਨਸੈਂਟਿਵ ਦਿੱਤਾ।
ਹੂੰ ਹੂੰ ਹੂੰ
ਵਿਧਾਨ ਸਭਾ 'ਚ ਭਾਸ਼ਣ ਸੁਣਿਆ, ਮੈਨੂੰ ਸ਼ਰਮ ਆਈ ਕਿ ਯਾਰ ਅਸੀਂ ਬੈਠੇ ਹਾਂ ਪੰਜਾਬ ਦੇ ਪਾਣੀਆਂ ਦੀ ਗੱਲ ਲੈ ਕੇ ਤੇ ਗੱਲ ਅਸੀਂ ਕਿਸ ਪਾਸੇ ਲੈ ਗਏ। ਅਸੀਂ ਹਿੰਦੁਸਤਾਨ ਦੀ ਲੜਾਈ ਦੀ ਗੱਲ ਕਰ ਰਹੇ ਹਾਂ ਤੇ ਅਸੀਂ ਕਿਹੜੇ ਪਾਸੇ ਤੁਰੇ ਫਿਰਦੇ ਹਾਂ। ਅੱਗੇ ਆ ਜਾਓ ਨਾਕਾ ਹੈ ਨਹੀਂ, ਉਹਦੇ ਤੋਂ ਅੱਗੇ ਚਲੇ ਜਾਓ ਪਠਾਨਕੋਟ ਸਾਈਡ ਨੂੰ ਕੋਈ ਨਾਕਾ ਨਹੀਂ, ਥਰਡ ਡਿਫੈਂਸ ਲਾਈਨ ਤੇ ਇਹਨਾਂ ਖਤਮ ਕਰ ਦਿੱਤੀ।
ਹੂੰ ਹੂੰ ਹੂੰ
ਰਮਦਾਸ ਚਲੇ ਜਾਓ ਕੋਈ ਨਾਕਾ ਨਹੀਂ, ਉਹਦੇ ਤੋਂ ਅੱਗੇ ਥੋੜ੍ਹਾ ਜਿਹਾ ਨਾਲੇ ਦੇ ਵਿੱਚ ਸੈਂਟਰ 'ਚ ਪਿੰਡ ਪੈਂਦਾ ਉੱਥੇ ਨਾਕਾ ਹੈ ਨਹੀਂ, ਤੇ ਫਿਰ ਕਿਹੜੇ ਬਾਰਡਰ ਦੀ ਗੱਲ ਕਰਦੇ ਆਪਾਂ?
ਹੂੰ ਹੂੰ
ਥਰਡ ਉਹ ਯਾਰ ਮੈਂ ਤੇ ਫਿਰ ਤੁਸੀਂ ਜੇ ਮੇਰੀ ਗੱਲ ਨੂੰ ਸਮਝਣਾ ਹੀ ਨਹੀਂ ਚਾਹੁੰਦੇ ਤੇ ਮੈਂ ਕੀ ਸਮਝਾਵਾਂ ਕਿ ਇਹਨਾਂ ਨੇ ਨਾਕੇ ਹੀ ਚੁੱਕ ਦਿੱਤੇ ਨੇ, ਜਿਹੜੇ ਇਹਨਾਂ ਨੇ ਐਂਟੀ ਡਰੋਨ ਮਿਜ਼ਾਈਲਾਂ ਲਈਆਂ ਨੇ, ਉਹ ਚਲਾਊ ਕੌਣ?
ਤੁਸੀਂ ਤਾਂ ਗ੍ਰਹਿ ਮੰਤਰੀ ਸੀ ਨਾ, ਸਾਰੀ ਪੁਲਿਸ ਤੁਹਾਡੇ ਅੰਡਰ ਹੈ। ਸਮਝ ਰਿਹਾ ਬਿਲਕੁਲ। ਪਰ ਰੰਧਾਵਾ ਸਾਹਿਬ, ਤੁਹਾਡੇ ਇਸ ਬਿਆਨ ਦੇ ਨਾਲ ਪੰਜਾਬ ਪੁਲਿਸ ਦਾ ਮੋਰਾਲ ਨਹੀਂ ਡਿੱਗ ਜੂਗਾ ਕਿ ਸਾਡੀ ਪੰਜਾਬ ਪੁਲਿਸ ਹੁਣ ਲਾਹੌਰ ਤੇ ਕਬਜ਼ਾ ਕਰ ਲੂਗੀ,
ਮਰਾਲ ਕਰ ਪੰਜਾਬ ਪੁਲਿਸ ਨੂੰ ਫ੍ਰੀ ਹੈਂਡ ਦੇਣਾ ਚਾਹੀਦਾ ਸੀ
ਜਿਵੇਂ ਆਰਮੀ ਨੂੰ, ਜਿਸ ਤਰ੍ਹਾਂ ਆਰਮੀ ਨੂੰ ਮਿਲਿਆ ਹੁਣ?
ਜਿਹੜਾ ਹੈ। ਨਹੀਂ, ਆਰਮੀ ਤੋਂ ਵੇਖੋ ਕਿਸੇ ਵੀ ਸਟੇਟ ਦੇ ਵਿੱਚ ਕੰਟਰੋਲ ਕਰਨ ਲਈ ਉਹ ਸਿਕਿਉਰਿਟੀ ਫੋਰਸ ਦੀਆਂ ਹੱਥ ਨਹੀਂ ਬੰਨੇ ਜਾਂਦੇ, ਉਹਨਾਂ ਨੂੰ ਡਾਇਰੈਕਸ਼ਨਸ ਦਿੱਤੀਆਂ ਜਾਂਦੀਆਂ ਨੇ, ਉਹ ਡਾਇਰੈਕਸ਼ਨ ਲੈਸ ਨਹੀਂ ਰਹਿਣੇ ਚਾਹੀਦੇ।
ਹੂੰ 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 ਐਂਟੀ ਡਰੋਨ ਸਿਸਟਮ ਹੈ ਜਿਹੜੀ ਉਹ ਸਰਕਾਰ ਖਰੀਦ ਰਹੀ ਹੈ, ਕੀ ਲੱਗਦਾ ਇਹ ਚੰਗਾ ਕੰਮ ਹੈ ਜਦੋਂ?
ਮੈਂ ਤਾਂ ਕਹਿੰਦਾ ਬਹੁਤ ਵਧੀਆ, ਇਹ ਡਰੋਨ ਲੱਗਣੇ ਚਾਹੀਦੇ ਨੇ ਬਾਰਡਰ ਦੇ ਉੱਪਰ। ਇਹ ਗਵਰਨਮੈਂਟ ਆਫ ਇੰਡੀਆ ਦੀ ਜ਼ਿੰਮੇਵਾਰੀ ਆ, ਉਹਦੀ ਰਿਸਪੌਂਸਿਬਿਲਿਟੀ ਆ, ਅਕਾਊਂਟੇਬਿਲਿਟੀ ਉਹਨਾਂ ਦੀ ਆ।
ਹੂੰ ਹੂੰ
ਐਵੇਂ ਪੰਜਾਬ ਪੁਲਿਸ ਨੂੰ ਉਹਦੇ 'ਚ ਵਿੱਚ ਆਪਾਂ ਕਰੀ ਜਾਂਦੇ ਹਾਂ।
ਬੜੀਆਂ ਆਸਾਂ ਬਾਅਦ ਰੰਧਾਵਾ ਸਾਹਿਬ ਕਰਤਾਰਪੁਰ ਕੋਰੀਡੋਰ ਖੁੱਲਿਆ ਸੀ, ਹੁਣ ਫੇਰ ਉਹ ਬੰਦ ਹੋ ਗਿਆ।
ਵੇਖੋ ਜਦੋਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਇਸ ਇਸ ਮਾਹੌਲ ਦੇ ਵਿੱਚ ਤੇ ਖੁੱਲਣਾ ਵੀ ਨਹੀਂ ਸੀ ਚਾਹੀਦਾ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਗਗਨ ਸ਼ੁਕਲਾ। ਪਹਿਲਗਾਮ ਦੇ ਵਿੱਚ ਟੂਰਿਸਟਾਂ ਤੇ ਹੋਏ ਆਤੰਕਵਾਦੀ ਹਮਲੇ ਤੋਂ ਬਾਅਦ ਜੇ ਦੇਖਿਆ ਜਾਵੇ ਤਾਂ ਭਾਰਤ ਤੇ ਪਾਕਿਸਤਾਨ ਵਿਚਾਲੇ ਵੱਡੇ ਪੱਧਰ ਤੇ ਤਣਾਅ ਵੇਖਿਆ ਗਿਆ। ਦੋਵਾਂ ਦੇਸ਼ਾਂ ਵਿਚਾਲੇ ਜੰਗ ਯੁੱਧ ਵਰਗੇ ਹਾਲਾਤ ਬਣ ਗਏ ਸੀ। ਤਮਾਮ ਘਟਨਾਕ੍ਰਮ ਤੇ ਗੱਲਬਾਤ ਕਰਦੇ ਹਾਂ। ਮੇਰੇ ਨਾਲ ਪੰਜਾਬ ਕਾਂਗਰਸ ਦੇ ਵੱਡੇ ਆਗੂ, ਸੂਬੇ ਦੇ ਸਾਬਕਾ ਗ੍ਰਹਿ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਮੌਜੂਦ ਨੇ। ਰੰਧਾਵਾ ਸਾਹਿਬ, ਡੇਲੀ ਪੋਸਟ ਤੇ ਬਹੁਤ ਸਵਾਗਤ ਹੈ।
Thank you ਜੀ।
ਡੇਰਾ ਬਾਬਾ ਨਾਨਕ ਤੋਂ ਵਿਧਾਇਕ ਰਹੇ ਹੋ, ਲੰਬਾ ਤਜਰਬਾ ਹੈ ਸਿਆਸੀ ਪਰਿਵਾਰ ਦਾ, ਸਰਹੱਦ ਦੇ ਨਾਲ ਲੱਗਦਾ ਤੁਹਾਡਾ ਹਲਕਾ ਹੈ। ਸਰਹੱਦਾਂ ਤੇ ਤਣਾਅ ਨੂੰ ਕਿਵੇਂ ਦੇਖਦੇ ਹੋ ਜਦੋਂ ਭਾਰਤ ਤੇ ਪਾਕਿਸਤਾਨ ਵਿਚਾਲੇ ਹੁੰਦਾ?
ਵੇਖੋ, ਤਣਾਅ ਵਾਲੀ ਇਹੋ ਜਿਹੀ ਕੋਈ ਗੱਲ ਨਹੀਂ, ਮੇਰੇ ਖਿਆਲ ਤੁਸੀਂ ਵੀ ਗਏ ਹੋਵੋਗੇ,
ਹੂੰ
ਲੋਕਾਂ ਦੇ ਮਨ 'ਚ ਕੋਈ ਡਰ ਖੌਫ ਨਹੀਂ ਸੀ।
ਹੂੰ
ਔਰ ਪਹਿਲੀ ਵਾਰੀ ਦੇਖਿਆ ਕਿ ਔਨ ਗਰਾਊਂਡ ਜਿਹੜੀ ਆਰਮੀ ਹੁੰਦੀ ਉਹ ਨਹੀਂ ਲੱਗੀ।
ਹੂੰ ਹੂੰ
ਇਹਦੇ ਇਹਦੇ ਕਰਕੇ ਜ਼ਰੂਰ ਥੋੜ੍ਹੇ ਜਿਹੇ ਸ਼ੰਕੇ ਪੈਦਾ ਹੋਏ, ਕਿਉਂਕਿ ਇਕੱਤਰ ਦੀ ਵਾਰ ਜਾਂ ਪੈਂਹਠ ਦੀ ਵਾਰ ਲੋਕਾਂ 'ਚ ਇਹ ਸੀਗਾ ਕਿ ਜੀ ਪਹਿਲੋਂ ਆਰਮੀ ਆਉਂਦੀ, ਸਾਰਾ ਬਾਰਡਰ ਕਾਰਡਨ ਕਰ ਦਿੰਦੇ ਆ, ਸੀਲ ਕਰ ਦਿੰਦੇ ਆ, ਜਿਹੜੀ ਤੁਸੀਂ ਬੰਦ ਆ ਉੱਥੋਂ ਬੀਐਸਐਫ ਵਿਡਰਾਅ ਕਰਕੇ ਉੱਥੇ ਆਰਮੀ ਕਰ ਦਿੰਦੀ ਹੈ।
ਹੂੰ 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 ਆਰਮੀ ਆ ਜਾਂਦੀ। ਹੂੰ
ਐਤਕੀ ਨਾ ਤਾਂ ਬੀਐਸਐਫ ਵਿਡਰਾਅ ਤੇ ਨਾ ਹੀ ਆਰਮੀ ਪਹੁੰਚੀ।
ਹੂੰ
ਤੋ ਇਹਦੇ ਬਾਰੇ ਕਰਨ ਲੱਗ ਵੀ ਜੀ ਇਹ ਸਫਿਸਟੀਕੇਟਡ ਜੰਗ ਆ, ਜੇ ਹੁਣ ਉਹ ਨਹੀਂ ਰਹਿਣੀ, ਹੁਣ ਡਰੋਨਸ ਐਂਡ ਮਿਜ਼ਾਈਲ ਦੀ ਜੰਗ ਆ।
ਹੂੰ ਹੂੰ ਹੂੰ
ਪਰ ਉਹਦੇ 'ਚ ਮੈਨੂੰ ਇਹ ਵੀ ਆ ਕਿ ਜੇ ਅਸੀਂ ਐਡਵਾਂਸ ਕਰਨਾ ਤੇ ਜੇ ਉਹਦੇ 'ਤੇ ਤਾਂ ਫਿਰ ਸ਼ੈਲਿੰਗ ਹੋਏਗੀ ਤੋਪਾਂ ਦੀ, ਤੇ ਉਹਦੇ ਵਿੱਚ ਟੈਂਕ ਚੱਲਣਗੇ ਤੇ ਜਿਹੜੀ ਪਿੱਛੇ ਆਰਮੀ ਹੋਏਗੀ ਤੇ ਉਹ ਜਾ ਕੇ ਪਾਕਿਸਤਾਨ ਦਾ ਕਬਜ਼ਾ ਕਰੇਗੀ।
ਹੂੰ ਹੂੰ
ਕਦੀ ਇਹੀ ਤਾਂ ਨਹੀਂ ਹੋਏਗਾ ਕਿ ਆਪਾਂ ਏਅਰ ਅਟੈਕ ਕਰਕੇ ਤੇ ਉਹਨਾਂ ਨੂੰ ਕਬ ਕਬਜ਼ਾ ਕਰ ਲਾਂਗੇ। ਇਹ ਬਿਲਕੁਲ ਠੀਕ ਆ ਕਿ ਏਅਰ ਅਟੈਕ ਦੇ ਨਾਲ ਪੈਨਿਕ ਜਿਹੜੀ ਬਹੁਤ ਜ਼ਿਆਦਾ ਫੈਲਦੀ ਆ, ਕਿਉਂਕਿ ਇਕੱਤਰ ਦੀ ਵਾਰ ਦੇ ਵਿੱਚ ਅਸੀਂ ਸ਼ਕਰਗੜ੍ਹ ਤੱਕ ਬਾਈ ਕਿਲੋਮੀਟਰ ਕਲਾਨੌਰ ਸਾਈਡ ਤੋਂ ਅੰਦਰ ਚਲੇ ਗਏ ਸੀ।
ਹੂੰ ਹੂੰ ਹੂੰ
ਇਸੇ ਤਰ੍ਹਾਂ ਡੇਰਾ ਬਾਬਾ ਨਾਨਕ ਦਾ ਇੱਕ ਪਾਕਿਸਤਾਨ ਦਾ ਪੁਲ ਸੀਗਾ ਆਰਮੀ, ਅਸੀਂ ਉਹ ਵੀ ਕੈਪਚਰ ਕਰ ਲਿਆ ਸੀ।
ਜੀ, ਹੂੰ
ਅਸੀਂ ਖੇਮ ਕਰਨੇ ਦੇ ਸਾਰੇ ਸੈਕਟਰਾਂ ਦੇ ਵਿੱਚ ਐਡਵਾਂਸ ਕਰ ਗਏ ਸੀ।
ਹੂੰ
ਇਹ ਅੱਗੇ ਏਅਰ ਅਟੈਕ ਹੁੰਦਾ ਸੀ ਤੇ ਨਾਲ ਦੀ ਨਾਲ ਹੀ ਉੱਥੇ ਟੈਂਕ ਲਾ ਕੇ ਤੇ ਉਹਨਾਂ ਦੀ ਬੰਬਾ ਜਿਹੜੀ ਸ਼ੈਲਿੰਗ ਇੰਨੀ ਜ਼ਬਰਦਸਤ ਕਰ ਦਿੰਦੇ ਸੀ ਕਿ ਪਾਕਿਸਤਾਨ ਦੇ ਪੈਰ ਉਖੜ ਜਾਂਦੇ ਸੀ।
ਹੂੰ ਹੂੰ ਰੰਧਾਵਾ ਸਾਹਿਬ, ਤੁਸੀਂ ਹੂੰ
ਤੇ ਐਤਕੀ ਮੈਂ ਉਹ ਕਰ ਰਿਹਾ ਕਿ ਲੋਕ ਔਰ ਮੈਂ ਵੀ ਇਹ ਚੀਜ਼ 'ਤੇ ਸੀਗੇ ਕਿ ਪਿੰਡਾਂ 'ਚ ਮੈਂ ਮੇਰੇ ਖਿਆਲ ਤੀਹ ਚਾਲੀ ਪਿੰਡ ਡੇਰਾ ਬਾਬਾ ਨਾਨਕ ਤੋਂ ਲੈ ਕੇ ਦੀਨਾਨਗਰ, ਗੁਰਦਾਸਪੁਰ, ਭੋਆ, ਪਠਾਨਕੋਟ, ਮੈਂ ਸਾਰੇ ਪਿੰਡਾਂ 'ਚ ਜਾ ਕੇ ਲੋਕ ਘਰਾਂ 'ਚ ਬੈਠੇ, ਮੈਂ ਕਿਹਾ ਕੋਈ ਡਰ ਨਹੀਂ ਲੱਗਦਾ?
ਹੂੰ ਹੂੰ ਗੁਰਦਾਸ
ਕਹਿੰਦੇ ਜੀ ਲੜਾਈ ਲੱਗਣੀ ਨਹੀਂ।
ਹੂੰ ਬਿਲਕੁਲ।
ਤੁਸੀਂ ਮੇਰੀਆਂ ਫੋਟੋਗ੍ਰਾਫਸ ਵੇਖੋਗੇ ਤੇ ਬਮਿਆਲ ਪਿੰਡ ਦਾ ਜਿਹੜਾ ਲਾਸਟ ਅਨਿਆਲ ਪਿੰਡ ਆ, ਉਹਦੇ ਸਾਹਮਣੇ ਪਾਕਿਸਤਾਨ ਦੇ ਟਰੈਕਟਰ ਚੱਲ ਰਹੇ ਸੀ, ਇੱਧਰ ਅਸੀਂ ਬੈਠੇ, ਤੁਸੀਂ ਦੇਖ ਕੇ ਵੀ ਆਏ ਹੋਗੇ।
ਹੂੰ ਹੂੰ ਹਾਂ, ਬਿਲਕੁਲ ਚੱਲਦਾ। ਹੂੰ
ਪਰ ਇੱਕ ਜ਼ਰੂਰ ਚੀਜ਼ ਹੈ ਕਿ ਯਾਰ ਇਹ ਸੋਚਣ ਵਾਲੀ ਗੱਲ ਇਹ ਆ ਕਿ ਮੇਰੇ ਮਨ 'ਚ ਉਸ ਦਿਨ ਦੀ ਬੜੀ ਚੱਲ ਰਹੀ ਆ ਕਿ ਕਸ਼ਮੀਰ ਦੇ ਵਿੱਚ ਅਟੈਕ ਹੋਇਆ,
ਹੂੰ
ਮੈਂ ਕਸ਼ਮੀਰ 'ਚ ਉਹਦਾ ਸਕਰੀਨਿੰਗ ਕਮੇਟੀ ਦਾ ਚੇਅਰਮੈਨ ਵੀ ਰਿਹਾ।
ਹੂੰ
ਪਹਿਲੀ ਵਾਰੀ ਹੋਇਆ ਕਿ ਇਹਦੀ ਦੁਨੀਆ ਦੇ ਵਿੱਚ ਉੱਥੇ ਸਿਕਿਉਰਿਟੀ ਫੋਰਸਿਸ ਦਾ ਇੱਕ ਬੰਦਾ ਨਾ ਹੋਵੇ।
ਹੂੰ
ਤੁਸੀਂ ਜਦੋਂ ਪਹਿਲਗਾਮ ਜਾਂ ਉਧਰ ਜਾਂਦੇ ਆ
ਹੂੰ
ਸ੍ਰੀਨਗਰ 'ਚ, ਚੱਪੇ ਚੱਪੇ ਤੇ ਬੀ ਐਸ ਐਫ ਖੜੀ ਆ, ਤੇ ਉੱਥੇ ਜਿੱਥੇ ਇੰਨੀ ਵੱਡੀ ਤਾਦਾਦ 'ਚ ਲੋਕ ਖੜੇ ਨੇ, ਗਏ ਨੇ, ਪਿਕਨਿਕ ਮਨਾ ਰਹੇ ਨੇ, ਨਾਲ ਨੁਕਸਾਨ ਵੀ ਬਹੁਤ ਹੋਇਆ ਕਿ ਉੱਥੇ ਟੂਰਿਜ਼ਮ ਜਿਹੜਾ ਉਹਨੂੰ ਬੜਾ ਵੱਡਾ ਸੈਟਬੈਕ ਪਹੁੰਚੇਗਾ।
ਹੂੰ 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 ਹੂੰ
ਉਹਨੂੰ ਸੈਟਬੈਕ ਪਹੁੰਚ, ਜਦੋਂ ਵਾਇਆ ਪਠਾਨਕੋਟ ਜਾਂਦੇ ਸੀ, ਮੇਰੇ ਆਪਣੇ ਡਿਸਟ੍ਰਿਕਟ ਨੂੰ ਵੀ ਸੈਟਬੈਕ ਪਹੁੰਚਣਾ ਕਿ ਜਿਹੜੀ ਹੋਟਲ ਉੱਥੇ ਇੰਡਸਟਰੀ ਆ, ਉਹਦੇ ਤੇ ਬਹੁਤ ਵੱਡਾ ਉਹਨਾਂ ਨੂੰ ਇਹ ਲਾਸ ਹੋਏਗਾ।
ਹੂੰ ਬਿਲਕੁਲ ਹੂੰ ਨੁਕਸਾਨ ਹੂੰ
ਔਰ ਜਦੋਂ ਚੀਜ਼ ਇਹ ਹੈ ਕਿ ਲੜਾਈ ਲੱਗਦੀ ਆ ਹੋਰ ਪਾਸੇ, ਬੈਟਲਫੀਲਡ ਪੰਜਾਬ ਬਣ ਜਾਂਦਾ, ਇਨਸੈਂਟਿਵ ਸਾਨੂੰ ਕੋਈ ਮਿਲਦਾ ਨਹੀਂ।
ਹੂੰ
ਇਹਦੇ ਤੇ ਜ਼ਰੂਰ ਚਰਚਾ ਹੋਣੀ ਚਾਹੀਦੀ ਆ।
ਰੰਧਾਵਾ ਸਾਹਿਬ, ਤੁਸੀਂ ਸ਼ੁਰੂਆਤ 'ਚ ਕਿਹਾ ਕਿ ਲੜਾਈ ਮੈਂ ਇਕਹੱਤਰ ਦੀ ਵੀ ਦੇਖੀ ਹੈ, ਪਰ ਇਸ
ਮੈਂ ਤੇ ਯਾਰ ਪੈਂਹਠ ਦੀ ਵੇਖੀ, ਮੈਂ ਪੰਜ ਸਾਲ ਦਾ ਸੀ।
ਹਾਂ
ਮੈਂ ਆਪਣੇ ਪਿੰਡੋਂ ਗਿਆ, ਨਿਕਲ ਕੇ ਗਿਆ।
ਹੂੰ ਹੂੰ
ਮੇਰੇ ਦਾਦਾ ਜੀ ਹੁੰਦੇ ਸੀ, ਉਹਨਾਂ ਨੇ ਘੋੜੀ ਦੇ ਉੱਪਰ ਸੀਗਾ ਸੀਗੇ ਉਹ, ਤੇ ਮੈਂ ਘੋੜੀ ਤੇ, ਮੈਂ ਤੇ ਮੇਰੇ ਤਾਇਆ ਜੀ ਦਾ ਬੇਟਾ ਬਲਕਾਰ, ਅਸੀਂ ਦੋਨੋਂ, ਮੈਂ ਅੱਗੇ ਬੈਠਾ ਸੀ, ਮੈਂ ਛੋਟਾ ਸੀ, ਉਹਦੇ ਤੋਂ ਵੱਡਾ ਸੀ, ਤੇ ਦੋ ਬੱਚੇ, ਮੇਰੀ ਤਾਇਆ ਜੀ ਦੀ ਲੜਕੀ ਇੱਕ ਸਾਡੇ ਨਾਲ ਬੈਠੀ ਆ, ਤੇ ਅਸੀਂ ਤਾਂ ਉਦੋਂ ਡੇਰਾ ਆਪਣੇ ਧਰ ਵਾਲੇ ਤੋਂ ਚੱਲ ਕੇ ਅਲੀਵਾਲ ਪਹੁੰਚੇ ਹਾਂ ਸਕੂਲ ਦੇ ਵਿੱਚ।
ਹੂੰ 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 ਹੂੰ
ਸਕੂਲ ਨਹੀਂ, ਰੈਸਟ ਹਾਊਸ ਸੀਗਾ ਇਰੀਗੇਸ਼ਨ ਦਾ, ਤੇ ਉੱਥੇ ਅਸੀਂ ਗਏ ਹਾਂ, ਸੋਲਾਂ ਕਿਲੋਮੀਟਰ ਪੈਦਲ ਚੱਲ ਕੇ ਲੋਕ ਗਏ ਨੇ, ਤੇ ਇਕਹੱਤਰ ਦੀ ਵਾਰ 'ਚ ਬਿਲਕੁਲ ਨਹੀਂ ਗਏ ਉਦੋਂ ਅਸੀਂ ਆਪਣੇ ਪਿੰਡ ਹੀ ਰਹੇ।
ਜੀ ਜੀ ਜੀ। ਤੁਸੀਂ ਕਿਹਾ ਇਹ ਲੜਾਈ ਦੀ ਸ਼ੰਕਾ ਸ਼ੰਕਾ ਤੁਹਾਨੂੰ ਕੀ ਲੱਗਦੀ ਹੈ ਜੀ?
ਮੈਂ ਇਹ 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 ਲੱਗ ਰਿਹਾ ਕਿ ਮੈਂ ਅਖੀਰਲੇ ਦਿਨ, ਇਹ ਇੱਕ ਦੋ ਦਿਨ ਪਹਿਲਾਂ ਲੜਾਈ ਤੋਂ, ਮੈਂ ਕਣੀਏ ਕੇ ਬੇਟ ਆ ਸਾਡਾ ਅਕ੍ਰੋਸ ਦਾ ਬਾਰਡਰ, ਇਹ ਰਾਵੀ ਰਿਵਰ, ਦਰਿਆ ਤੋਂ ਪਾਰ ਆ, ਮੈਂ ਉੱਥੇ ਜਾ ਕੇ ਆਇਆ, ਉੱਥੇ ਕੋਈ ਗੱਲਬਾਤ ਨਹੀਂ, ਨਾ ਕੋਈ ਆਰਮੀ ਦੇ ਸੀ, ਨਾ ਕੋਈ ਮੋਰਚੇ ਸਾਫ਼ ਕਰਦਾ ਦਿਖਿਆ।
ਹੂੰ ਜੀ ਜੀ ਹੂੰ ਹੂੰ
ਤੇ ਹੋਰ ਪਿੰਡ ਵਾਲਿਆਂ ਜਾਂਦੇ ਪਕੌੜੇ ਪਕੌੜੇ ਬਣਾ ਕੇ, ਮਠਿਆਈ ਮਠੂਈ ਬਣਾ ਕੇ ਬੈਠੇ ਸੀ। ਮੈਂ ਕਿਹਾ ਉਹ ਲੜਾਈ ਲੱਗਣ ਲੱਗੀ ਆ। ਉਹ ਕਹਿੰਦੇ ਜੀ ਜੇ ਲੜਾਈ ਲੱਗਣੀ ਹੁੰਦੀ ਤੇ ਸਾਨੂੰ ਹੁਣ ਤੱਕ ਇੱਥੋਂ ਕੱਢ ਦੇਣਾ ਸੀ, ਕਹਿੰਦੇ ਇਸ ਕਰਕੇ ਲੜਾਈ ਨਹੀਂ ਲੱਗਣੀ।
ਹੂੰ ਹੂੰ
ਆਓ, ਕਹਿੰਦੇ ਤੁਸੀਂ ਵੀ ਐਮਪੀ ਬਣਨ ਤੋਂ ਬਾਅਦ ਪਹਿਲੀ ਵਾਰ ਹੀ ਆਏ ਹੋ, ਤੇ ਕਹਿੰਦੇ ਤੁਹਾਡੀ ਖੁਸ਼ੀ 'ਚ ਪਾਰਟੀ ਰੱਖ ਲਈ ਆ।
ਹੂੰ ਹੂੰ
ਪੰਜਾਬੀ ਤੇ ਵੇਖੋ ਯਾਰ, ਇਹਨਾਂ ਨੂੰ ਤੇ ਲੜਾਈ ਲੜੂਈ ਦਾ ਡਰ ਹੀ ਆ ਨਹੀਂ ਪੰਜਾਬੀਆਂ ਨੂੰ।
ਪੰਜਾਬੀਆਂ ਨੂੰ।
ਅਬ ਜਿਹੜੇ ਕਹਿ ਰਹੇ ਆ ਕਿ ਤੁਸੀਂ ਮੈਂਬਰ ਪਾਰਲੀਮੈਂਟ ਬਣ ਕੇ ਪਹਿਲੀ ਵਾਰੀ ਪਿੰਡ ਆਏ ਹੋ, ਤੇ ਉੱਥੇ ਮੈਨੂੰ ਕਹਿਣ ਲੱਗ ਪਏ ਜੀ ਸਾਨੂੰ ਨਾ ਉਹ ਦੇ ਕੇ ਜਾਓ ਸੋਲਰ ਲਾਈਟਾਂ।
ਹਾਂ
ਤੇ ਮੈਂ ਕਿਹਾ ਅਜੇ ਤੇ ਲੜਾਈ ਤੋਂ ਬਾਅਦ ਕਰਾਂਗੇ ਗੱਲ।
ਹੂੰ
ਕਹਿੰਦੇ ਜੀ ਲੜਾਈ ਲੱਗਣੀ ਨਹੀਂ, ਤੁਸੀਂ ਲਾਈਟਾਂ ਦੇ ਕੇ ਜਾਓ।
ਹੂੰ
ਤੇ ਉੱਥੇ ਫਿਰ ਮੈਂ ਹਾਈ ਮਾਸਕ ਜਿਹੜੀ ਸੋਲਰ ਲਾਈਟ, ਮੈਂ ਕਿਹਾ ਇਹ ਤੁਹਾਨੂੰ ਮੈਂ ਦੇ ਦੇਣਾ, ਇਹ ਸੈਂਟਰ ਜੇ 'ਚ ਪਿੰਡ ਚ ਲਾ ਦਿਓ, ਕਿਉਂਕਿ ਵੱਖਰੇ ਵੱਖਰੇ ਥਾਵਾਂ ਤੇ ਉਹ ਘਰ ਨੇ।
ਹੂੰ ਹੂੰ
ਪਰ ਬੇਸਿਕ ਨੀਡ ਜਿਹੜੀ ਆ ਪੰਜਾਬ ਦੇ ਵਿੱਚ, ਇਹ ਬਹੁਤ ਚੀਜ਼ਾਂ ਦੀ ਬਾਰਡਰ ਦੇ ਉੱਤੇ ਖਾਸ ਕਰਕੇ।
ਹੂੰ ਹੂੰ
ਮੈਂ ਹੋਮ ਮਿਨਿਸਟਰ ਸਾਹਿਬ ਨੂੰ ਲੈਟਰ ਵੀ ਲਿਖ ਰਿਹਾ
ਹੂੰ ਅਮਿਤ ਸ਼ਾਹ ਜੀ ਨੂੰ।
ਤੇ ਹਾਂ, ਕਿ ਕੀ ਕੀ ਹੋਣਾ ਚਾਹੀਦਾ ਬਾਰਡਰ ਦੇ ਉੱਪਰ। ਕੱਲ੍ਹ ਮੇਰੇ ਖਿਆਲ ਤੁਹਾਨੂੰ ਫੇਰ ਸ਼ਾਇਦ ਉਹ ਲੈਟਰ ਤੇ ਮੇਰੇ ਨਾਲ ਡਿਸਕਸ਼ਨ ਕਰਨ ਲਈ ਆਉਣਾ ਪੈ ਜੇ।
ਜੀ ਜੀ ਜੀ
ਤੇ ਉਹਦੇ 'ਚ ਕਾਫੀ ਕੁਝ ਮੈਂ ਲਿਖਿਆ ਕਿ ਸਟੇਟ ਬਾਰਡਰ ਕਿਵੇਂ ਵਸਾਉਣਾ।
ਹੂੰ
ਇਕੱਤਰ ਦੀ ਵਾਰ ਤੋਂ ਬਾਅਦ ਪੂਰੇ ਹਿੰਦੁਸਤਾਨ ਦੇ ਬਾਰਡਰ ਤੇ ਲੋਕ ਬੇਸ਼ੱਕ ਇੰਦਰਾ ਗਾਂਧੀ ਨੂੰ ਬਹੁਤ ਗਾਲਾਂ ਕੱਢਦੇ ਨੇ, ਥੱਲੇ ਪੰਜਾਬ 'ਚ ਬਹੁਤ ਕਮੈਂਟ ਉਹਦੇ ਅਗੇਂਸਟ ਆਉਂਦੇ ਨੇ, ਪਰ ਮੈਂ ਇਹ ਵੀ ਕਹਿਣੋਂ ਕਦੇ ਨਹੀਂ ਝੱਕਾਂਗਾ ਕਿ ਇੰਦਰਾ ਗਾਂਧੀ ਨੇ ਸੋਲਾਂ ਕਿਲੋਮੀਟਰ ਦੀ ਪੱਟੀ ਬਣਾ ਕੇ ਉੱਥੇ ਜਿਹੜੇ EMPLOYEES ਸੀਗੇ ਉਹਨਾਂ ਨੂੰ ਸਪੈਸ਼ਲ ਇਨਸੈਂਟਿਵ ਦਿੱਤਾ ਸੀ, ਉਹਨੂੰ ਬਾਰਡਰ ਅਲਾਉਂਸ ਕਹਿੰਦੇ ਸੀ।
ਹੂੰ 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 ਹੂੰ
ਉੱਥੇ ਇੰਡਸਟਰੀ ਨੂੰ ਸਪੈਸ਼ਲ ਦਿੱਤਾ, ਬਟਾਲੇ ਦੀ ਇੰਡਸਟਰੀ ਉਹਨੇ ਦੁਬਾਰਾ ਚਲਾਈ।
ਹੂੰ
ਜਿੰਨੇ ਲੋਕ ਸੀ, ਜਿੰਨੇ ਦਿਨ ਬਾਹਰ ਰਹੇ, ਉਹਨਾਂ ਨੂੰ ਕੰਪਨਸੇਟ ਕੀਤਾ।
ਹੂੰ ਹੂੰ
ਜਿੰਨੇ ਅਗਲੇ ਉਹਨਾਂ ਨੂੰ ਕਿਹਾ ਕਿ ਤੁਸੀਂ ਛੇ ਮਹੀਨੇ ਤੁਸੀਂ ਤੁਹਾਡੇ ਕੰਮ ਨਹੀਂ ਲੱਗਦਾ ਚੱਲਣਗੇ, ਉਹਨਾਂ ਨੂੰ ਉਹਦੇ ਜ਼ਮੀਨਾਂ 'ਚ ਦਿੱਤਾ, ਉਹਨਾਂ ਨੂੰ ਖਾਣਾ ਦਿੱਤਾ, ਉਹਨਾਂ ਨੂੰ ਉਹਨਾਂ ਦੇ ਪਰ ਐਨੀਮਲ ਉਹਨਾਂ ਨੂੰ ਓਨੇ ਪੈਸੇ ਮਿਲਦੇ ਰਹੇ, ਦਸ ਕੇ ਪੰਜ ਰੁਪਈਏ ਇੰਨੇ ਕੁ ਉਸ ਵੇਲੇ ਚਾਰੇ ਦੇ ਮਿਲਦੇ ਹੁੰਦੇ ਸੀ।
ਹੂੰ ਹੂੰ ਹੂੰ
ਪੂਰੇ ਪਰਿਵਾਰ ਨੂੰ ਵੀਹ ਰੁਪਈਏ ਪਰ ਡੇ ਪਰ ਪਰਸਨ ਮਿਲਦੇ ਰਹੇ।
ਹੂੰ ਹੂੰ
ਤੋ ਇਸ ਕਰਕੇ ਜਿਹੜੀਆਂ ਚੀਜ਼ਾਂ ਨੇ ਕਿ ਜਾਂ ਇਹ ਕਹਿਣਾ ਕਿ ਜੀ ਕਈ ਕਈ ਵਾਰਾਂ ਇੰਦਰਾ ਗਾਂਧੀ ਦੀਆਂ ਪੋਸਟਾਂ ਪਾ ਦਿੰਦੇ ਆ, ਉਹਦੇ 'ਚ ਬਹੁਤ ਕੁਛ ਸਾਨੂੰ ਸੁਣਨਾ ਪੈਂਦਾ।
ਹੂੰ
ਪਰ ਮੈਂ ਇਹ ਕਹਿੰਦਾ ਕਿ ਇਹਦੇ 'ਚ ਇਹ ਵੀ ਚੀਜ਼ ਵੇਖੋ ਕਿ ਹੁਣ ਦੀ ਗੌਰਮੈਂਟ ਨੂੰ ਉਹਦੇ ਤੋਂ ਸਿੱਖਣਾ ਪਏਗਾ। ਸੋਲਾਂ ਕਿਲੋਮੀਟਰ ਦੀ ਪੱਟੀ ਖਤਮ ਕਰ ਦਿੱਤੀ।
ਹੂੰ
ਕਾਂਗਰਸ ਦੇ ਟਾਈਮ 'ਚ ਬਾਰਡਰ ਏਰੀਆ ਡਿਵੈਲਪਮੈਂਟ ਪ੍ਰੋਗਰਾਮ ਚੱਲਦਾ ਸੀ।
ਹੂੰ ਜੀ।
ਪਹਿਲਾਂ ਇਹਨਾਂ ਨੇ ਆ ਕੇ ਪੰਦਰਾਂ ਸੋਲਾਂ 'ਚ ਕਿ ਸੋਲਾਂ ਸਤਾਰਾਂ 'ਚ ਇਹਨਾਂ ਨੇ ਆ ਕੇ ਚਾਲੀ ਪਰਸੈਂਟ ਸੱਠ ਚਾਲੀ ਦੀ ਰੇਸ਼ੋ ਕਰ ਦਿੱਤੀ।
ਹੂੰ
ਵੀਹ 'ਚ ਆ ਕੇ ਬਿਲਕੁਲ ਬਾਰਡਰ ਏਰੀਆ ਪ੍ਰੋਗਰਾਮ ਦਾ ਪੈਸਾ ਹੀ ਦੇਣਾ ਬੰਦ ਕਰ ਦਿੱਤਾ।
ਹੂੰ
ਤੇ ਜਿਹੜੇ ਬਾਰਡਰ ਤੇ ਬੈਠੇ ਯਾਰ, ਲੜਾਈ ਅਸੀਂ ਲੜੀਏ, ਆਪਣਾ ਨੁਕਸਾਨ ਅਸੀਂ ਕਰਵਾਈਏ।
ਹੂੰ ਹੂੰ
ਫੌਜਾਂ ਜਦੋਂ ਆਉਣ ਸੜਕਾਂ ਸਾਡੀਆਂ ਟੁੱਟ ਜਾਂਦੀਆਂ ਨੇ, ਨਾ ਅਸੀਂ ਵਾਈਡਨਿੰਗ ਕਰ ਸਕਦੇ ਹਾਂ।
ਹੂੰ ਫੌਜ ਵੀ ਤਾਂ ਆਪਣੀ ਹੈ ਫਿਰ। ਹੂੰ
ਅਗਲੇ ਪਾਸੇ ਫੌਜ ਦਾ ਟਰੱਕ ਆ ਜੇ, ਉਹਨਾਂ ਦੇ ਪਿੱਛੇ ਜਾਣਾ ਨਹੀਂ, ਤੇ ਜਿਹੜਾ ਵਿੱਚ ਤੁਰਿਆ ਜਾਂਦਾ ਹੁੰਦਾ ਉਹ ਫਿਰ ਬੈਕ ਹੀ ਕਿਲੋ ਡੇਢ ਕਿਲੋਮੀਟਰ ਗੱਡੀ ਲੈ ਕੇ ਜਾਂਦਾ, ਕਿਉਂਕਿ ਰਸਤਾ ਤੇ ਹੁੰਦਾ ਨਹੀਂ ਕਿਤੋਂ ਮੋੜ ਲਈ ਗੱਡੀ, ਤੇ ਜਿੱਥੇ ਕਿਤੇ ਫਿਰ ਤੁਰਦਾ।
ਹੂੰ ਹੂੰ
ਇਹ ਚੀਜ਼ਾਂ ਸਕੂਲਾਂ ਦੇ ਵਿੱਚ ਬਹੁਤ ਬੁਰਾ ਹਾਲ ਆ। ਬਾਰਡਰ ਦੇ ਉੱਤੇ ਸਕੂਲ ਹੈ ਨਹੀਂ, ਡਿਸਪੈਂਸਰੀ ਹੈ ਨਹੀਂ, ਇਹ ਬਹੁਤ ਬਹੁਤ ਕੁਝ ਕਰਨ ਵਾਲਾ।
ਹੂੰ ਹਾਂ, ਮੈਡੀਕਲ ਫੈਸਿਲਿਟੀ ਦਾ ਬਹੁਤ ਬੁਰਾ ਹਾਲ ਆ।
ਤੇ ਜੇ ਅਸੀਂ ਕਹੀਏ ਨਾ ਗਲੀਆਂ ਨਾਲੀਆਂ ਕਰਕੇ ਡਿਵੈਲਪਮੈਂਟ ਹੈ, ਗਲੀਆਂ ਨਾਲੀਆਂ ਤੇ ਮੈਂ ਤੁਸੀਂ ਕਦੇ ਜਾ ਕੇ ਦੇਖੋ ਮੈਂ ਬਹੁਤ ਕਰ ਦਿੱਤਾ। ਨਹੀਂ, ਮੈਂ ਇਹੋ ਕਹਿ ਰਿਹਾ ਨਾ ਕਿ ਜੋ ਮੈਂ ਵਿਧਾਨ ਸਭਾ 'ਚ ਭਾਸ਼ਣ ਸੁਣਿਆ, ਮੈਨੂੰ ਸ਼ਰਮ ਆਈ ਕਿ ਯਾਰ ਅਸੀਂ ਬੈਠੇ ਹਾਂ ਪੰਜਾਬ ਦੇ ਪਾਣੀਆਂ ਦੀ ਗੱਲ ਲੈ ਕੇ, ਤੇ ਗੱਲ ਅਸੀਂ ਕਿਸ ਪਾਸੇ ਲੈ ਗਏ ਹਾਂ। ਅਸੀਂ ਹਿੰਦੁਸਤਾਨ ਦੀ ਲੜਾਈ ਦੀ ਗੱਲ ਕਰ ਰਹੇ ਹਾਂ, ਤੇ ਅਸੀਂ ਕਿਹੜੇ ਪਾਸੇ ਤੁਰੇ ਫਿਰਦੇ ਹਾਂ? ਕਿ ਕੋਈ ਪੰਜਾਬ ਦਾ ਵਿਜ਼ਨ ਤੇ ਹੋਣਾ ਚਾਹੀਦਾ। ਮੈਨੂੰ ਉਦੋਂ ਜ਼ਰੂਰ ਆਈ ਕਿ ਜਿਹੜੇ ਪੁਰਾਣੇ ਮੁੱਖ ਮੰਤਰੀ ਰਹੇ ਆ, ਉਹਨਾਂ ਨੂੰ ਵੀ ਉੱਪਰ ਬੈਠਿਆਂ ਨੂੰ ਆਉਂਦੀ ਹੋਣੀ ਕਿ ਯਾਰ ਕਾਹਨੂੰ ਪੰਜਾਬ ਦੇ ਮੁੱਖ ਮੰਤਰੀ ਬਣ ਗਏ, ਤੇ ਇਹੋ ਹੀ ਪਹਿਲੇ ਦਿਨ ਹੀ ਪੈਦਾ ਹੋ ਜਾਂਦਾ, ਪੰਜਵਾਂ ਸੱਤਵਾਂ ਜਨਮ ਲੈਂਦਾ ਤੇ ਪੰਜਾਬ ਕਿਤੇ ਦਾ ਕਿਤੇ ਪਹੁੰਚ ਜਾਣਾ ਸੀ।
ਹੂੰ ਅੱਛਾ ਰੰਧਾਵਾ ਸਾਹਿਬ,
ਪੰਜਾਬ ਨੇ ਫਿਰ ਤੇ ਸਾਨੂੰ ਇੰਡੀਆ ਦੀ ਲੋੜ ਹੀ ਨਹੀਂ ਸੀ।
ਹੂੰ
ਐਮ ਐਸ ਪੀ ਅਸੀਂ ਦੇਣੀ ਸੀ,
ਹੂੰ
ਚਿੱਟਾ ਅਸੀਂ ਪਾਕਿਸਤਾਨ ਦੇ ਡਰੋਨ ਅਸੀਂ ਖਰੀਦ ਲਏ, ਉਹਨਾਂ ਦਾ ਅਸੀਂ ਧੂੰ ਕੱਢ ਦੇਣਾ ਪਾਕਿਸਤਾਨ ਦਾ।
ਹੂੰ
ਜਿਹੜੀਆਂ ਪੰਜ ਸੱਤ ਡਰੋਨ ਅਸੀਂ ਉਹ ਜਿਹੜੇ ਕੀ ਐਂਟੀ ਡਰੋਨ ਮਿਜ਼ਾਈਲਾਂ ਖਰੀਦੀਆਂ ਨੇ, ਕਮਾਲ ਹੋ ਗਈ ਵੀ ਇਹ ਤੇ ਪੰਜਾਬ ਪੁਲਿਸ ਹੁਣ ਲਾਹੌਰ ਤੱਕ ਤੇ ਕਬਜ਼ਾ ਕੀਤਾ ਹੀ ਲਓ ਸਾਡਾ ਦਸਾਂ ਦਿਨਾਂ 'ਚ ਹੀ।
ਨਹੀਂ, ਅਗਰ ਸੈਕੰਡ ਲਾਈਨ ਆਫ ਡਿਫੈਂਸ ਮਜ਼ਬੂਤ ਹੁੰਦੀ ਹੈ ਰੰਧਾਵਾ।
ਚਾਰ ਸੈਕਿੰਡ ਨਹੀਂ ਹੁੰਦੀ, ਥਰਡ ਸਾਡੀ ਲਾਈਨ ਤੇ ਹੁੰਦੇ ਆ ਅਸੀਂ।
ਹੂੰ
ਫਰਸਟ ਬੀਐਸਐਫ ਹੁੰਦੀ ਆ, ਸੈਕਿੰਡ ਜੁਆਇੰਟ ਹੁੰਦਾ ਨਾਕਾ, ਥਰਡ ਸਾਡਾ ਹੁੰਦਾ ਜਿਹੜਾ ਕਦੇ ਹੋਇਆ ਹੀ ਨਹੀਂ।
ਹੂੰ ਹੂੰ ਤੁਸੀਂ ਵੀ ਸੱਤਾ 'ਚ ਰਹੇ ਹੋ।
ਯਾਰ ਮੈਂ ਤੇ ਮੈਂ ਤੇ ਆਪਣਾ ਐਕਸਪੀਰੀਅੰਸ ਦੱਸ ਰਿਹਾ ਕਿ ਫਰਸਟ ਬੀਐਸਐਫ, ਸੈਕਿੰਡ ਜਿਹੜਾ ਜੁਆਇੰਟ ਹੁੰਦਾ, ਥਰਡ ਪੰਜਾਬ ਪੁਲਿਸ ਦਾ ਹੁੰਦਾ।
ਹੂੰ ਜੁਆਇੰਟਲੀ ਆਰਮੀ। ਹੂੰ
ਤੇ ਤੁਸੀਂ ਜਾ ਕੇ ਕਹੋ ਸਾਡੇ ਵੇਲੇ ਹੈਗਾ ਹੀ, ਠੇਠਰ ਕੇ ਚਲੇ ਜਾਓ ਨਾਕਾ ਹੈ ਨਹੀਂ, ਬਖਸ਼ੀਵਾਲ ਚਲੇ ਜਾਓ ਨਾਕਾ ਹੈ ਨਹੀਂ, ਅੱਗੇ ਆ ਜਾਓ ਨਾਕਾ ਹੈ ਨਹੀਂ, ਉਹਦੇ ਤੋਂ ਅੱਗੇ ਚਲੇ ਜਾਓ ਪਠਾਨਕੋਟ ਸਾਈਡ ਨੂੰ ਕੋਈ ਨਾਕਾ ਨਹੀਂ।
ਹੂੰ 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 ਹੂੰ
ਥਰਡ ਡਿਫੈਂਸ ਲਾਈਨ ਤੇ ਇਹਨਾਂ ਖਤਮ ਕਰ ਦਿੱਤੀ।
ਹੂੰ
ਰਮਦਾਸ ਚਲੇ ਜਾਓ ਕੋਈ ਨਾਕਾ ਨਹੀਂ, ਉਹਦੇ ਤੋਂ ਅੱਗੇ ਥੋੜ੍ਹਾ ਜਿਹਾ ਨਾਲੇ ਦੇ ਵਿੱਚ ਸੈਂਟਰ 'ਚ ਪਿੰਡ ਪੈਂਦਾ ਉੱਥੇ ਨਾਕਾ ਹੈ ਨਹੀਂ।
ਹੂੰ ਹੂੰ
ਤੇ ਫਿਰ ਕਿਹੜੇ ਬਾਰਡਰ ਦੀ ਗੱਲ ਕਰਦੇ ਆਪਾਂ?
ਪਰ ਰੰਧਾਵਾ ਸਾਹਿਬ ਤੁਹਾਡੇ, ਹਾਂ, ਤੁਸੀਂ ਤਾਂ ਗ੍ਰਹਿ ਮੰਤਰੀ ਸੀ ਨਾ, ਸਾਰੀ ਪੁਲਿਸ ਤੁਹਾਡੇ ਅੰਡਰ ਹੈ।
ਤੁਸੀਂ ਮੈਨੂੰ ਕਹਿਣਾ ਕਿ ਤੁਸੀਂ ਵੀ ਸੀਗੇ ਤੇ ਮੈਂ ਤਾਂ ਤੁਹਾਨੂੰ ਦੱਸਦਾ ਕਿ ਥਰਡ ਉਹ ਯਾਰ ਮੈਂ ਤੇ ਫਿਰ ਤੁਸੀਂ ਜੇ ਮੇਰੀ ਗੱਲ ਨੂੰ ਸਮਝਣਾ ਹੀ ਨਹੀਂ ਚਾਹੁੰਦੇ ਤੇ ਮੈਂ ਕੀ ਸਮਝਾਵਾਂ ਕਿ ਇਹਨਾਂ ਨੇ ਨਾਕੇ ਹੀ ਚੁੱਕ ਦਿੱਤੇ ਨੇ।
ਸਮਝ ਰਿਹਾ ਬਿਲਕੁਲ।
ਜਿਹੜੇ ਇਹਨਾਂ ਨੇ ਐਂਟੀ ਡਰੋਨ ਮਿਜ਼ਾਈਲਾਂ ਲਈਆਂ ਨੇ ਉਹ ਚਲਾਊ ਕੌਣ?
ਹੂੰ
ਕਿ ਇਹਦਾ ਮਤਲਬ ਫਿਰ ਬੀਐਸਐਫ ਨੂੰ ਦੇਵਾਂਗੇ ਅਸੀਂ?
ਹੂੰ ਪਰ ਰੰਧਾਵਾ ਸਾਹਿਬ, ਤੁਹਾਡੇ ਇਸ ਬਿਆਨ ਦੇ ਨਾਲ ਪੰਜਾਬ ਪੁਲਿਸ ਦਾ ਮੋਰਾਲ ਨਹੀਂ ਡਿੱਗ ਜੂਗਾ ਕਿ ਸਾਡੀ ਪੰਜਾਬ ਪੁਲਿਸ ਹੁਣ ਲਾਹੌਰ ਤੇ ਕਬਜ਼ਾ ਕਰ ਲੂਗੀ?
ਮੋਰਾਲ ਕਰ ਮੈਂ ਤੇ ਯਾਰ ਅੱਜ ਅੱਜ ਵੀ ਕਹਿੰਦਾ ਜੇ ਅਸੀਂ ਪੰਜਾਬ ਪੁਲਿਸ ਦੇ ਉੱਪਰ ਅਟੈਕ ਹੋਏ, ਹੈਂਡ ਗ੍ਰਨੇਡ ਅਟੈਕ ਹੋਏ, ਉਹਦੇ ਬਾਅਦ ਪਾਕਿਸਤਾਨ ਨੇ ਕੀ ਕੀਤਾ?
ਹਾਂ ਹੂੰ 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 ਹੂੰ
ਨਾ ਪੰਜਾਬ ਸਰਕਾਰ ਨੇ ਧਿਆਨ ਦਿੱਤਾ ਤੇ ਨਾ ਗਵਰਨਮੈਂਟ ਆਫ ਇੰਡੀਆ ਨੇ ਦਿੱਤਾ।
ਹੂੰ
ਇਹ ਅਲਾਰਮ ਅਲਾਰਮ ਦਿੱਤਾ ਸੀ ਉਹਨਾਂ ਨੇ, ਉਹਨਾਂ ਅਲਾਰਮ ਵਜਾਇਆ ਸਾਡੇ ਲਈ ਕਿ ਤੁਹਾਡਾ ਹੀ ਆਹ ਕਰਨਾ ਜੇ।
ਹੂੰ ਹੂੰ
ਪੰਜਾਬ ਪੁਲਿਸ ਨੂੰ ਫ੍ਰੀ ਹੈਂਡ ਦੇਣਾ ਚਾਹੀਦਾ ਸੀ ਜਿਹੜਾ ਹੈ।
ਜਿਵੇਂ ਆਰਮੀ ਨੂੰ ਹੈ, ਜਿਸ ਤਰ੍ਹਾਂ ਆਰਮੀ ਨੂੰ ਮਿਲਿਆ ਹੁਣ।
ਨਹੀਂ, ਆਰਮੀ ਨੂੰ ਵੇਖੋ, ਕਿਸੇ ਵੀ ਸਟੇਟ ਦੇ ਵਿੱਚ ਕੰਟਰੋਲ ਕਰਨ ਲਈ ਉਹ ਸਿਕਿਉਰਿਟੀ ਫੋਰਸ ਦੀਆਂ ਹੱਥ ਨਹੀਂ ਬੰਨੇ ਜਾਂਦੇ, ਉਹਨਾਂ ਨੂੰ ਡਾਇਰੈਕਸ਼ਨਸ ਦਿੱਤੀਆਂ ਜਾਂਦੀਆਂ ਨੇ, ਉਹ ਡਾਇਰੈਕਸ਼ਨ ਲੈਸ ਨਹੀਂ ਰਹਿਣੇ ਚਾਹੀਦੇ।
ਹੂੰ ਹੂੰ ਹੂੰ
ਇਹ ਜਿਹੜੇ ਸ਼ਰਾਬ ਦੀ ਆ ਇਹ ਬੰਦ ਕਰਨੀ ਪਏਗੀ
ਕੈਪਟਨ ਸਾਹਿਬ ਦੀ ਗਵਰਨਮੈਂਟ 'ਚ ਸਵਾ ਸੌ ਬੰਦਾ ਮਰ ਗਿਆ ਸੀ ਲਗਭਗ।
ਬਿਲਕੁਲ। ਮੈਂ ਇਹ ਕਹਿੰਦਾ ਮਰੇ ਨੇ, ਔਰ ਇਹ ਚੀਜ਼ਾਂ ਜਿਹੜੀਆਂ ਨੇ ਰੋਕਣੇ ਚਾਹੀਦੇ।
ਹੂੰ
ਫਿਰ ਉਹ 'ਤੇ ਸਖਤਾਈ ਵੀ ਕੀਤੀ, ਸਖਤਾਈ ਕਰਨ ਦੇ ਬਾਅਦ ਕਈ ਪੋਲੀਟੀਕਲ ਬੰਦੇ ਵੀ ਨਾਰਾਜ਼ ਹੋਏ।
ਹੂੰ
ਹੁਣ ਵੀ ਜਿਹੜੇ ਪੋਲੀਟੀਕਲ ਨਹੀਂ ਪੈਟਰਨਾਈਜ਼ ਆ, ਮੈਂ ਕਹਿੰਦਾ ਕਿ ਜਿੰਨਾ ਅੰਮ੍ਰਿਤਸਰ ਦੇ ਵਿੱਚ ਜਿਹੜਾ ਅੰਮ੍ਰਿਤਸਰ ਦੇ ਉਸ ਏਰੀਏ 'ਚ ਤੇ ਬਟਾਲੇ 'ਚ ਇਹਦੀ ਇਨਕੁਆਇਰੀ ਕਰਾ ਲਈ ਗੌਰਮੈਂਟ ਕਿ ਠੇਕੇ ਕਿਹਦੇ ਕੋਲ ਨੇ, ਗੈਂਗਸਟਰ ਕੋਲੋਂ ਨੇ ਤੇ ਕਿਹਦੇ ਕੋਲ ਨੇ।
ਹੂੰ ਹੂੰ ਹੂੰ
ਉਹਨਾਂ ਦੇ ਦੋ ਦਿਨ ਠੇਕੇ ਅੰਮ੍ਰਿਤਸਰ 'ਚ ਬੰਦ ਰੱਖੇ ਕਿ ਤੂੰ ਸਸਤੀ ਸ਼ਰਾਬ ਨਹੀਂ ਦੇਂਗਾ।
ਹੂੰ
ਇਹ ਤੇ ਹੁੰਦਾ ਸੀ ਕਿ ਤੂੰ ਸ਼ਰਾਬ ਮਹਿੰਗੀ ਦੇ ਰਿਹਾ ਤੇ ਤੇਰਾ ਠੇਕਾ ਬੰਦ, ਤੇ ਉਸ ਬੰਦੇ ਦੇ ਇਸ ਕਰਕੇ ਠੇਕੇ ਬੰਦ ਕੀਤੇ ਕਿ ਤੂੰ ਸਸਤੀ ਦੇ ਰਿਹਾ, ਮਹਿੰਗੀ ਕਿਉਂ ਨਹੀਂ ਦੇ ਰਿਹਾ?
ਹੂੰ ਬਿਲਕੁਲ।
ਯਾਰ ਲਾਸ ਉਹਨੂੰ ਹੋਊ ਆਰ ਕੇ ਵਾਲੇ ਨੂੰ, ਤੇ ਪ੍ਰੋਫਿਟ ਉਹਨੂੰ ਹੋਣਾ, ਤੁਹਾਨੂੰ ਕੀ ਤਕਲੀਫ ਹੈ ਜੀ ਜੇ ਉਹ ਸਸਤੀ ਵੇਚ ਰਿਹਾ ਤੇ?
ਹੂੰ ਇੱਕ ਰੰਧਾਵਾ ਸਾਹਿਬ, ਸਰਕਾਰ ਦਾ ਬਿਆਨ ਤੁਸੀਂ ਹਾਲਾਂਕਿ ਪਹਿਲਾਂ ਵੀ ਇਸ ਤੇ ਜ਼ਿਕਰ ਕਰਿਆ ਕਿ ਐਂਟੀ ਡਰੋਨ ਸਿਸਟਮ ਹੈ ਜਿਹੜੀ ਉਹ ਸਰਕਾਰ ਖਰੀਦ ਰਹੀ ਹੈ, ਕੀ ਲੱਗਦਾ ਇਹ ਚੰਗਾ ਕੰਮ ਹੈ ਜਦੋਂ?
ਮੈਂ ਤੇ ਕਹਿੰਦਾ ਬਹੁਤ ਵਧੀਆ।
ਹੂੰ
ਮੈਂ ਤੇ ਕਹਿੰਦਾ ਇਹ ਅੱਜ ਨਹੀਂ ਪਹਿਲਾਂ ਹੋਣਾ ਚਾਹੀਦਾ ਸੀ।
ਹੂੰ ਹੋਰ ਬਲ ਮਿਲੂ ਪੁਲਿਸ ਨੂੰ?
ਨਹੀਂ, ਹੁਣ ਪੁਲਿਸ ਪਹਿਲੋਂ ਚਲਾਉਣਾ ਤੇ ਸਿੱਖੇ ਕਿ ਉਹਦੇ ਇਹਦੇ 'ਚ ਤੇ ਇਹ ਵੀ ਕਰਨਾ ਪੈਣਾ ਕਿ ਚਲੋ ਉੱਥੋਂ ਆ ਗਿਆ ਪੰਜਾਹ ਕਿਲੋਮੀਟਰ ਤੱਕ ਤੇ ਯਾਰ ਬੀ ਐਸ ਐਫ ਦਾ ਕੰਟਰੋਲ ਹੈ ਪੰਜਾਬ 'ਚ,
ਹੂੰ
ਤੇ ਕਿੱਦਾਂ ਆਇਡੈਂਟੀਫਾਈ ਕਰੋਗੇ ਕਿ ਡਰੋਨ ਪਾਕਿਸਤਾਨ ਦਾ, ਤੇ ਜੇ ਆਪਣਾ ਹੀ ਸੁੱਟ ਲਿਆ ਤਾਂ ਫੇਰ?
ਹੂੰ
ਇਹ ਡਰੋਨ ਲੱਗਣੇ ਚਾਹੀਦੇ ਨੇ ਬਾਰਡਰ ਦੇ ਉੱਪਰ। ਇਹ ਗਵਰਨਮੈਂਟ ਆਫ ਇੰਡੀਆ ਦੀ ਜ਼ਿੰਮੇਵਾਰੀ ਆ, ਉਹਦੀ ਰਿਸਪੌਂਸਿਬਿਲਿਟੀ ਆ, ਅਕਾਊਂਟੇਬਿਲਿਟੀ ਉਹਨਾਂ ਦੀ ਆ।
ਹੂੰ ਹੂੰ
ਐਵੇਂ ਪੰਜਾਬ ਪੁਲਿਸ ਨੂੰ ਉਹਦੇ 'ਚ ਵਿੱਚ ਆਪਾਂ ਕਰੀ ਜਾਂਦੇ ਆ,
ਚੱਕਰਾਂ 'ਚ ਪਾਉਣ ਵਾਲੀ ਗੱਲ ਹੈ ਇਹ। ਹੂੰ
ਕਿਉਂਕਿ ਜਦੋਂ ਡਰੋਨ ਨੇ ਆਉਣਾ ਉਹਨੇ ਬਾਰਡਰ ਦੇ ਉੱਪਰ ਦੀ ਆਉਣਾ, ਉਹਨੇ ਪੰਜ ਕਿਲੋਮੀਟਰ ਧਾਰੋਵਾਲੀਓਂ ਨਿਕਲ ਕੇ ਤੇ ਬਟਾਲੇ ਨੂੰ ਚੱਲਣਾ ਨਹੀਂ, ਠੀਕ।
ਹੂੰ ਹੂੰ ਹਾਂ ਬਿਲਕੁਲ।
ਤੇ ਪੰਜਾਹ ਕਿਲੋਮੀਟਰ ਤੱਕ ਬੀ ਐਸ ਐਫ ਕੋਲ ਕੰਟਰੋਲ ਹੈ ਸਾਡਾ।
ਹੂੰ
ਸਾਨੂੰ ਤੇ ਇਹ ਕਹਿਣਾ ਚਾਹੀਦਾ ਕਿ ਪੂਰੇ ਬਾਰਡਰ ਦੇ ਉੱਪਰ ਐਂਟੀ ਡਰੋਨ ਮਿਜ਼ਾਈਲਾਂ ਲੱਗਣੇ ਚਾਹੀਦੇ ਕਿ ਕੋਈ ਵੀ ਡਰੋਨ ਆਏ ਉਹਨੂੰ ਆਟੋਮੈਟਿਕਲੀ।
ਹੂੰ ਹੂੰ
ਇਹ ਸੜਕਾਂ 'ਤੇ ਲੈ ਕੇ ਡਰੋਨ ਫਿਰਨ ਦਾ ਨਹੀਂ ਕੋਈ ਫਾਇਦਾ, ਕੀ ਪਤਾ ਕਿੰਨੇ ਵਜੇ ਆਉਣਾ ਡਰੋਨ।
ਹੂੰ ਕੋਈ ਟਾਈਮ ਤਾਂ ਫਿਕਸ।
ਇਹ ਇਹਦਾ ਮਤਲਬ ਉਹ ਜਿਹੜੇ ਡਰੋਨ ਨੇ ਉਹ ਸੜਕਾਂ 'ਤੇ ਦੌੜੇ ਫਿਰਨਗੇ। ਸਾਢੇ ਪੰਜ ਸੌ ਕਿਲੋਮੀਟਰ ਦਾ ਯਾਰ ਸਾਡਾ ਬਾਰਡਰ ਆ ਤੇ ਅਸੀਂ ਸੱਤ ਡਰੋਨ ਖਰੀਦ ਰਹੇ ਹਾਂ,
ਹੂੰ ਹੂੰ
ਉਹਦਾ ਰੇਡੀਅਸ ਤੇ ਵੇਖੋ ਕਿੰਨਾ।
ਹੂੰ ਇੱਕ ਰੰਧਾਵਾ ਸਾਹਿਬ, ਸੋਸ਼ਲ ਮੀਡੀਆ ਤੇ ਤੁਹਾਡੀ ਤਸਵੀਰ ਬਹੁਤ ਵਾਇਰਲ ਹੋਈ ਹੈ ਜਿਹੜੀ ਤੁਸੀਂ ਆਪਣੇ ਐਕਸ ਟਵਿੱਟਰ ਅਕਾਊਂਟ ਤੇ ਮਰਹੂਮ ਇੰਦਰਾ ਗਾਂਧੀ ਦੀ ਫੋਟੋ ਪਾਈ ਹੈ।
ਮੈਂ ਪਹਿਲਾਂ ਹੀ ਕਿਹਾ ਕਿ ਲੋਕੀ ਗਾਲਾਂ ਕੱਢਦੇ ਨੇ।
ਹੂੰ
ਇਕੱਤਰ ਦੇ ਵਿੱਚ ਤੇ ਚੁਰਾਸੀ ਦੇ ਰਾਇਟਸ ਦੀ ਕੋਈ ਗੱਲ ਹੀ ਨਹੀਂ ਸੀ, ਤੇ ਜੇ ਕਿਸੇ ਨੇ ਪਾਕਿਸਤਾਨ ਦੇ ਦੋ ਟੁਕੜੇ ਕੀਤੇ ਨੇ ਤੇ ਉਸ ਵੇਲੇ ਨੂੰ ਆਪਾਂ ਕਹਾਂਗੇ ਉਹਨੇ ਮਾੜਾ ਕੀਤਾ।
ਹੂੰ ਹੂੰ
ਇਹਦਾ ਮਤਲਬ ਇਹ ਚਾਹੁੰਦੇ ਨੇ ਕਿ ਪਾਕਿਸਤਾਨ ਨੂੰ ਮਜ਼ਬੂਤ ਰਵੇ ਜਿਹੜੇ ਬੋਲ ਰਹੇ ਨੇ।
ਹੂੰ ਹੂੰ
ਮੈਨੂੰ ਪਤਾ ਕਿ ਉੱਥੇ ਮੈਂ ਇੱਕ ਪਿੰਡ 'ਚ ਗਿਆ, ਉਹਨਾਂ ਨੇ ਕੱਢ ਕੇ ਮੈਨੂੰ ਫੋਟੋ ਦਿੱਤੀ, ਕਹਿੰਦੇ ਆਹ ਵੇਖੋ ਫੋਟੋ।
ਹੂੰ
ਇਕਹੱਤਰ ਦੀ ਲੜਾਈ ਤੋਂ ਬਾਅਦ ਇੰਦਰਾ ਗਾਂਧੀ ਡੇਰਾ ਬਾਬਾ ਨਾਨਕ ਪਹੁੰਚੀ ਔਰ ਘਰ ਘਰ ਫਿਰ ਉਸ ਵੇਲੇ ਪੁਲਿਸ ਸਟੇਸ਼ਨ ਇਹ ਉਡਾ ਦਿੱਤਾ ਸੀ ਉਹਨਾਂ, ਉਡਾਇਆ ਨਹੀਂ ਸੀ, ਤੋਪ ਦਾ ਗੋਲਾ ਡਿੱਗਾ, ਉੱਥੇ ਵੀ ਪਹੁੰਚੀ ਡੇਰਾ ਬਾਬਾ ਨਾਨਕ।
ਹੂੰ
ਤੇ ਇਹਦਾ ਮਤਲਬ ਪ੍ਰਾਈਮ ਮਿਨਿਸਟਰ ਦਾ ਕੰਮ ਨਹੀਂ ਪਹੁੰਚਣਾ
ਹੂੰ
ਤੇ ਅਸੀਂ ਗਾਲਾਂ ਹੀ ਕੱਢਾਂਗੇ।
ਹੂੰ
ਇਕੱਤਰ ਤੋਂ ਬਾਅਦ ਚੌਦਾਂ ਸਾਲ ਬਾਅਦ, ਪੰਦਰਾਂ ਸਾਲ ਬਾਅਦ ਚੁਰਾਸੀ ਦੇ ਰਾਇਟਸ ਹੋਏ, ਰਾਹੁਲ ਗਾਂਧੀ ਨੇ ਐਕਸੈਪਟ ਕੀਤਾ ਕਿ ਗਲਤ ਹੋਇਆ ਸੀ।
ਹੂੰ ਹੂੰ ਜੀ। ਸਰਕਾਰ ਦੀ ਖਾਸ ਕਰਕੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦੀ ਪਾਕਿਸਤਾਨ ਤੇ ਕਾਰਵਾਈ ਨੂੰ ਕਿਵੇਂ ਦੇਖਦੇ ਹੋ? ਜਿਸ ਤਰ੍ਹਾਂ ਮਿਜ਼ਾਈਲਾਂ ਦੇ ਨਾਲ ਪਾਕਿਸਤਾਨ ਦੇ ਅੰਦਰ ਜਾ ਕੇ ਮਿਜ਼ਾਈਲਾਂ ਮਾਰੀਆਂ ਗਈਆਂ, ਕੀ ਲੱਗਦਾ?
ਬਿਲਕੁਲ ਚੰਗਾ ਕੀਤਾ ਜੀ।
ਹੂੰ
ਉੱਥੇ ਜਿਹੜੀਆਂ ਟੈਰਰਿਸਟ ਆਊਟਫਿਟਸ ਸੀਗੀ, ਜਿੱਥੇ ਟੈਰਰਿਸਟਾਂ ਦੀ ਟ੍ਰੇਨਿੰਗ ਹੁੰਦੀ ਸੀ, ਅਸੀਂ ਬੜਾ ਸੁਣਿਆ ਸੀਗਾ ਕਿ ਜਿਹੜਾ ਮੁਰੀਦਕੇ ਨਾਰੋਵਾਲ ਦੇ ਕੋਲ ਆ,
ਹੂੰ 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 ਹਾਂ ਡਰੋਨ ਹਮਲੇ ਪੰਜਾਬ ਦੇ ਵਿੱਚ ਹੋਏ ਨੇ, ਨੁਕਸਾਨ ਪੰਜਾਬ ਦਾ ਹੋਇਆ। ਖਾਈ ਫੇਮੇ ਕੇ ਦੀ ਇੱਕ ਲੇਡੀ ਹੈ, ਉਹਦੀ ਡੈਥ ਹੋ ਗਈ, ਸੰਤਾਪ ਪੰਜਾਬ ਭੋਗ ਰਿਹਾ ਹੈ। ਤਾਂ
ਤੁਹਾਡੇ ਤੋਂ ਮੈਂ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਯਾਰ ਕਸ਼ਮੀਰ ਦੇ ਵਿੱਚ ਅਟੈਕ ਹੁੰਦਾ ਤੇ ਬੈਟਲਫੀਲਡ ਪੰਜਾਬ ਬਣ ਜਾਂਦੀ ਹੈ।
ਹੂੰ ਹੂੰ ਹੂੰ
ਸਾਨੂੰ ਇਨਸੈਂਟਿਵ ਚਾਹੀਦੇ ਨੇ ਕਿ ਨਹੀਂ?
ਹੂੰ
ਜੋ ਜੋ ਸਾਡਾ ਨੁਕਸਾਨ ਹੁੰਦਾ ਉਹਦਾ ਤੇ ਇਹਨਾਂ ਨੂੰ ਕਰਨਾ ਪਏਗਾ ਨਾ ਗਵਰਨਮੈਂਟ ਆਫ ਇੰਡੀਆ ਨੂੰ।
ਹੂੰ ਹੂੰ
ਸਾਨੂੰ ਬਾਰਡਰ ਦੇ ਉੱਤੇ ਪੰਜਾਹ ਕਿਲੋਮੀਟਰ ਦੀ ਬੀ ਐਸ ਐਫ ਦੀ ਬੈਠਾ ਉਹਨਾਂ ਦੇ ਕੋਲ, ਤੇ ਪੰਜਾਹ ਕਿਲੋਮੀਟਰ ਤੇ ਰਿਸਪੌਂਸਿਬਿਲਿਟੀ ਗਵਰਨਮੈਂਟ ਆਫ ਇੰਡੀਆ ਦੀ ਹੈ ਨਾ।
ਬਿਲਕੁਲ।
ਤੇ ਅਸੀਂ ਐਵੇਂ ਡਰੋਨ ਖਰੀਦੀ ਜਾ ਰਹੇ ਹਾਂ, ਔਰ ਜਿਹੜੀ ਐਂਟੀ ਮਿਜ਼ਾਈਲਾਂ, ਐਂਟੀ ਡਰੋਨ ਮਿਜ਼ਾਈਲ, ਸਾਨੂੰ ਉਹਨਾਂ ਤੇ ਸੁੱਟਣਾ ਚਾਹੀਦਾ ਕਿ ਤੁਸੀਂ ਇੱਥੇ ਕੱਲ੍ਹ ਹੀ ਬੈਠੋ ਜਾਂ ਛੱਡ ਕੇ ਚਲੋ ਵਾਪਸ।
ਹੂੰ ਪੰਜਾਬ,
ਬਣਦਾ ਕਿ ਨਹੀਂ ਗਵਰਨਮੈਂਟ ਦਾ ਕਹਿਣਾ?
ਬਿਲਕੁਲ, ਕਿਉਂਕਿ ਉਹਨਾਂ ਦੇ ਅੰਡਰ ਆਉਂਦਾ ਇਲਾਕਾ।
ਪੰਜਾਹ ਕਿਲੋਮੀਟਰ ਸਾਰਾ ਦਾ ਸਾਰਾ ਗੁਰਦਾਸਪੁਰ ਜ਼ਿਲ੍ਹਾ ਤੇ ਬੀ ਐਸ ਐਫ ਦੇ ਅੰਡਰ ਆ ਗਿਆ, ਅੰਮ੍ਰਿਤਸਰ ਚੁੱਕ ਕੇ ਬਿਆਸ ਤੋਂ ਅੱਗੇ ਤੱਕ ਪਹੁੰਚ ਗਿਆ, ਕਪੂਰਥਲਾ ਸ਼ੁਰੂ ਹੋ ਜਾਂਦਾ।
ਹੂੰ ਹੂੰ ਹੂੰ
ਤੇ ਇਹ ਫਿਰ ਕਾਹਦੇ ਲਈ ਬਿਠਾਏ ਨੇ ਜੀ? ਪ੍ਰਾਹੁਣੇ ਨੇ
ਹੂੰ
ਕਿ ਇਹਨਾਂ ਨੂੰ ਕਾਹਦੇ ਲਈ ਸਿੰਘ ਚੋਪੜ ਨੂੰ ਰੱਖਿਆ ਸੀ ਬੀਐਸਐਫ ਨੂੰ ਕਿ ਤੁਸੀਂ ਪੰਜਾਬ ਦੇ ਵਿੱਚ ਪੰਜਾਹ ਕਿਲੋਮੀਟਰ ਤੱਕ ਰਹੋ ਤੇ ਅਸੀਂ ਡਰੋਨ, ਅਸੀਂ ਐਂਟੀ ਮਿਜ਼ਾਈਲਾਂ ਖਰੀਦ ਰਹੇ ਹਾਂ।
ਹੂੰ ਹੂੰ ਹੂੰ
ਇਹਨਾਂ ਤੇ ਸੁੱਟਣਾ ਚਾਹੀਦਾ ਕਿ ਤੁਹਾਡੀ ਰਿਸਪੌਂਸਿਬਿਲਟੀ ਆ, ਜਾਂ ਪੰਜਾਹ ਕਿਲੋਮੀਟਰ ਦਾ ਏਰੀਆ ਛੱਡੋ ਤੇ ਜਾਂ ਇੱਥੇ ਐਂਟੀ ਡਰੋਨ ਮਿਜ਼ਾਈਲਾਂ ਲਾਓ।
ਹੂੰ ਬੜੀਆਂ ਆਸਾਂ ਬਾਅਦ ਰੰਧਾਵਾ ਸਾਹਿਬ ਕਰਤਾਰਪੁਰ ਕੋਰੀਡੋਰ ਖੁੱਲਿਆ ਸੀ, ਹੁਣ ਫੇਰ ਉਹ ਬੰਦ ਹੋ ਗਿਆ।
ਵੇਖੋ, ਜਦੋਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਇਸ ਇਸ ਮਾਹੌਲ ਦੇ ਵਿੱਚ ਤੇ ਖੁੱਲ੍ਹਣਾ ਵੀ ਨਹੀਂ ਸੀ ਚਾਹੀਦਾ।
ਹੂੰ
ਇੱਕ ਪਾਸੇ ਜੰਗ ਦਾ ਐਲਾਨ ਹੋ ਜੇ ਤੇ ਅਸੀਂ ਉੱਥੇ ਖੋਲ੍ਹਦੇ ਰਹੀਏ।
ਹੂੰ
ਪਰ ਸੈਵਨਟੀ ਵਨ ਦੀ ਵਾਰ 'ਚ ਪਾਕਿਸਤਾਨ ਵਾਲੇ ਇਹਦੇ 'ਚ ਇਹਨਾਂ ਦਾ ਓਪੀ ਬੈਠਦਾ ਹੁੰਦਾ ਸੀ, ਉਹ ਉੱਥੋਂ ਡਾਇਰੈਕਸ਼ਨ ਦਿੰਦਾ ਹੁੰਦਾ, ਤੋਪ ਦਾ ਗੋਲਾ ਇੱਧਰੋਂ ਮਾਰੋ, ਟੈਂਕ ਇੱਧਰ ਨੂੰ ਭੇਜੋ, ਏਅਰ ਅਟੈਕ ਇਸ ਪਾਸੇ ਕਰੋ।
ਹੂੰ ਹੂੰ ਹੂੰ
ਤੇ ਉਸ ਵੇਲੇ ਇਹ ਤੇ ਫਿਰ ਮੇਰਾ ਖਿਆਲ ਨਹੀਂ, ਇਹ ਇਹ ਜੱਚਦਾ ਨਹੀਂ। ਸਾਡੇ ਉੱਥੇ ਰਤਨ ਛੱਤਰ ਮਜ਼ਾਰ ਆ, ਉਹਦੇ 'ਚ ਮੈਂ ਪਿੱਛੇ ਦੋ ਹਜ਼ਾਰ ਉੱਨੀ 'ਚ
ਹੂੰ ਜਿਹੜੀ ਵੰਡ ਵੇਲੇ ਪੰਜਾਬ ਚ ਆ ਗਈ ਸੀਗੀ।
ਪੰਜਾਬ 'ਚ ਆ ਗਈ ਰਤਨ ਛੱਤਰ, ਬਿਲਕੁਲ ਉੱਤੇ ਬਾਰਡਰ 'ਤੇ ਪਿੰਡ ਆ, ਅਤੇ ਉੱਥੇ ਮਜ਼ਾਰ ਸੀਗੀ ਕੋਈ ਪੰਜ ਛੇ ਸੌ ਸਾਲ ਪੁਰਾਣੀ, ਅਤੇ ਉਹਦੇ ਬੜੀ ਹਾਲਾਤ ਬਹੁਤ ਹੋ ਗਏ ਸੀ।
ਹੂੰ ਬਿਲਕੁਲ ਬਿਲਕੁਲ, ਮੈਂ ਗਿਆ ਉੱਥੇ। ਹੂੰ ਹੂੰ
ਫਿਰ ਮੈਂ ਗੌਰਮੈਂਟ ਆਫ ਇੰਡੀਆ ਨਾਲ ਉਦੋਂ ਕਰਕੇ ਅਤੇ ਉਹਦੇ 'ਤੇ ਚਾਰ ਕੁ ਕਰੋੜ ਲਾ ਕੇ, ਕਿਉਂਕਿ ਸਾਰੇ ਸਾਡੇ ਲੋਕ ਵੀ ਮੰਨਦੇ ਸੀ, ਅਤੇ ਉਹਦੇ 'ਚ ਉਹਨਾਂ ਨੂੰ ਕਰਕੇ ਅਤੇ ਉਹਦੇ ਵਿੱਚ ਪੰਜ ਗੋਲੇ ਸ਼ੈੱਲ ਜਿਹੜੇ ਸੀ ਉਹਦੇ ਸੀਗੇ ਪਾਕਿਸਤਾਨ ਦੀਆਂ ਤੋਪਾਂ ਦੇ, ਉਹ ਨਹੀਂ ਕੱਢੇ, ਉੱਦਾਂ ਹੀ ਉਹਨਾਂ ਨੇ ਉੱਥੋਂ ਕਰਕੇ ਅਤੇ ਉਹਨੂੰ ਕਰ ਦਿੱਤਾ।
ਹੂੰ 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 ਹੂੰ
ਸਾਡਾ ਵੀ ਉੱਥੇ ਓਪੀ ਬੈਠਦਾ ਸੀ। ਉਹ ਇਸ ਲਈ ਇਹ ਜਿਹੜੀਆਂ ਚੀਜ਼ਾਂ ਨੇ,
ਹੂੰ
ਇਹ ਜਦੋਂ ਲੜਾਈਆਂ ਲੱਗਦੀਆਂ ਨੇ ਉਦੋਂ ਨੁਕਸਾਨ ਤਾਂ ਹੁੰਦਾ ਹੀ ਆ।
ਪ੍ਰਾਈਮ ਮਿਨਿਸਟਰ ਕੱਲ ਆਦਮਪੁਰ ਏਅਰ ਬੇਸ ਆ ਕੇ ਗਏ ਨੇ, ਆਰਮੀ ਦੇ ਨਾਲ ਗੱਲਬਾਤ ਹੋਈ ਹੈ।
ਉਹਨਾਂ ਨੂੰ ਉੱਥੇ ਆਰਮੀ ਦੇ ਨਾਲ ਗੱਲ ਕਰਨ ਦੀ ਬਜਾਏ ਥੋੜ੍ਹਾ ਜਿਹਾ ਬਾਰਡਰ ਦੇ ਉੱਤੇ ਪਿੰਡਾਂ 'ਚ ਚੱਕਰ ਮਾਰਨਾ ਚਾਹੀਦਾ ਸੀ।
ਤੁਹਾਨੂੰ ਲੱਗਦਾ?
ਜਿਵੇਂ ਲੋਕੀ ਫੇਰ ਗਾਲਾਂ ਕੱਢਣਗੇ ਕਿ ਮੈਂ ਫੇਰ ਕਰੂੰਗਾ ਕਿ ਇੰਦਰਾ ਗਾਂਧੀ ਅਜੇ ਪ੍ਰਾਈਮ ਮਿਨਿਸਟਰ ਆਈ ਸੀ,
ਹੂੰ ਮੋਦੀ ਸਾਹਿਬ ਨੂੰ ਬਾਰਡਰ ਦਾ ਚੱਕਰ ਮਾਰਨਾ ਚ ਹੂੰ
ਜਗਜੀਵਨ ਰਾਮ ਤਿੰਨ ਚਾਰ ਵਾਰੀ ਲੜਾਈ ਤੋਂ ਪਹਿਲਾਂ ਆਏ ਸੀਗੇ, ਜਿਹੜੇ ਡਿਫੈਂਸ ਮਿਨਿਸਟਰ ਸੀਗੇ।
ਹੂੰ
ਸਾਡਾ ਡਿਫੈਂਸ ਮਿਨਿਸਟਰ ਵੀ ਦਿੱਲੀਓਂ ਹੀ ਲੜਾਈ ਲੜਦਾ ਰਿਹਾ, ਉਹ ਫੀਲਡ 'ਚ ਫਿਰਦੇ ਰਹੇ।
ਹੂੰ ਹੂੰ
ਠੀਕ ਨਹੀਂ? ਤੇ ਪ੍ਰਾਈਮ ਮਿਨਿਸਟਰ ਲੜਾਈ ਤੋਂ ਪਹਿਲਾਂ ਵੀ ਆਈ, ਪੂਰੇ ਬਾਰਡਰ ਦਾ ਬਾਈ ਕਾਰ ਟੂਰ ਕੱਟਿਆ, ਪਿੰਡਾਂ 'ਚ ਖਲੋ ਖਲੋ ਕੇ ਗਈ।
ਹੂੰ ਹੂੰ ਹੂੰ
ਤੇ ਜਦੋਂ ਫੇਰ ਇਕਹੱਤਰ ਦੀ ਲੜਾਈ ਹੋਈ, ਉਦੋਂ ਹਰੂਵਾਲ ਪਿੰਡ, ਠੇਠਰ ਕੇ ਪਿੰਡ, ਸ਼ਾਮਪੁਰਾ ਪਿੰਡ, ਰਮਦਾਸ, ਇਹ ਜੋ ਉੱਥੋਂ ਲੈ ਕੇ ਪਠਾਨਕੋਟ ਤੋਂ ਲੈ ਕੇ ਤੇ ਅੰਮ੍ਰਿਤਸਰ ਤੱਕ, ਤੇ ਅੰਮ੍ਰਿਤਸਰ ਰਾਤ ਲੈ ਕੇ ਤੇ ਫਿਰ ਫਿਰੋਜ਼ਪੁਰ ਤੱਕ ਨੈਕਸਟ ਹਰ ਬਾਰਡਰ ਦੇ ਉੱਤੇ।
ਹੂੰ ਹੂੰ
ਉਹਦੇ ਬਾਅਦ ਡੀਸੀ ਪਾਪਟੇ ਗਵਰਨਰ ਹੁੰਦਾ ਸੀ, ਉਹਦੀ ਡਿਊਟੀ ਲੱਗੀ।
ਹੂੰ
ਸਾਡੇ ਉਹ ਗੁਰਦਾਸਪੁਰ ਰਜਿੰਦਰ ਸਿੰਘ ਡੀਸੀ ਹੁੰਦੇ ਸੀ, ਉਹਨਾਂ ਦਿਨ ਰਾਤ ਇੱਕ ਕਰ ਦਿੱਤਾ।
ਹੂੰ
ਰਾਤ ਵੀ ਇੱਕ ਕੱਕੜ ਹੁੰਦਾ ਸੀ, ਵਿਚਾਰੇ ਦੀ ਵਾਈਫ ਦੀ ਮਾਈਨਸ ਦੇ ਨਾਲ ਲੱਤ ਉੱਡ ਗਈ ਸੀ।
ਹੂੰ
ਉਹ ਜਦੋਂ ਪੁਲ ਮੱਲਿਆ ਤੇ ਉਹ ਵੇਖਣ ਸਾਰੇ ਗਏ, ਅਸੀਂ ਵੀ ਗਏ, ਤੇ ਉਹ ਮਾਈਨਸ ਲੱਗੀਆਂ ਸੀਗੀਆਂ।
ਬਿਲਕੁਲ। ਹੂੰ
ਉਹਨਾਂ ਨੇ ਆਖਿਆ ਇਸ ਸਾਈਡ ਨੂੰ, ਉਹਦਾ ਬਦਕਿਸਮਤੀ ਉਹਦਾ ਪੈਰ ਸਾਈਡ ਨੂੰ ਚਲਾ ਗਿਆ, ਉਹ ਪੈਰ ਹੀ ਉੱਡ ਗਿਆ।
ਹੂੰ
ਤੇ ਉਹਨਾਂ ਲੋਕਾਂ ਨੇ ਬਹੁਤ ਜ਼ਿਆਦਾ ਕੰਮ ਕੀਤਾ, ਪਟਵਾਰੀ ਤੋਂ ਲੈ ਕੇ ਪੀਐਨ ਤੋਂ ਲੈ ਕੇ ਉਹਨਾਂ ਲੋਕਾਂ ਦੇ ਇੱਕ ਇੱਕ ਮਰਲਾ ਜਿੱਥੇ ਸੀ ਉਹਦੀ ਜਾ ਕੇ ਗਿਰਦਾਵਰੀ ਕਰਕੇ ਤੇ ਕੰਪਨਸੇਸ਼ਨ ਦਿੱਤੀ ਸੀ।
ਰੰਧਾਵਾ ਸਾਹਿਬ, ਹਾਲਾਂਕਿ ਕਾਂਗਰਸ ਦੀ ਇਹ ਪਾਰਟੀ ਲਾਈਨ ਤੋਂ ਬਾਹਰ ਤੁਹਾਡੇ ਲੀਡਰ ਕਈ ਵਾਰ ਨਾ ਸਰਜੀਕਲ ਸਟ੍ਰਾਈਕ ਹੋ ਗਈ, ਇਹ ਸਟ੍ਰਾਈਕ ਹੋ ਗਈ, ਇਸ ਦਾ ਹਿਸਾਬ ਮੰਗਣ ਲੱਗ ਜਾਂਦੇ ਨੇ, ਲੱਗਦਾ ਇਹ ਮੰਦਭਾਗਾ ਹੈ?
ਨਹੀਂ, ਇਹ ਇਹ ਵੇਖੋ, ਗੱਲ ਸੁਣੋ, ਜਿਹੜੀ ਜਿਹੜੀ ਕੋਈ ਸਰਕਾਰ ਕਰਦੀ ਆ, ਮੇਰਾ ਨਹੀਂ ਖਿਆਲ ਕਿ ਰਾਹੁਲ ਗਾਂਧੀ ਜਾਂ ਵੱਡੇ ਲੀਡਰ ਕਦੀ ਵੀ ਸਰਜੀਕਲ ਇਹੋ ਜਿਹੀਆਂ ਸਟ੍ਰਾਈਕਾਂ ਤੇ ਕਦੀ ਵੀ ਨਹੀਂ ਉਹਨਾਂ ਨੇ ਨਾ ਪੁੱਛਿਆ।
ਹੂੰ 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 ਨਹੀਂ, ਹਾਂ, ਪਾਰਟੀ ਲਾਈਨ ਤੋਂ ਬਾਹਰ ਹੋ ਕੇ।
ਹਾਂ, ਪਾ ਪਾਰਟੀ ਲਾਈਨ ਤੋਂ ਵੇਖੋ, ਜਿਹੜੇ ਥੱਲੇ ਜਦੋਂ ਜਿੱਦਾਂ ਦਾ ਉਹ ਪ੍ਰਚਾਰ ਕਰਦੇ ਨੇ, ਫਿਰ ਤੇ ਸਾਨੂੰ ਵੀ ਬੋਲਣਾ ਪਏਗਾ ਕਿ ਉਹ ਕਹਿੰਦੇ ਆ ਕਿ ਦੇਸ਼ ਨੂੰ ਆਜ਼ਾਦੀ ਜਿਹੜੀ ਆ ਦੋ ਹਜ਼ਾਰ ਚੌਦਾਂ ਤੋਂ ਬਾਅਦ ਮਿਲੀ ਆ, ਤੇ ਉਹਦੇ ਤੋਂ ਪਹਿਲਾਂ ਦੇਸ਼ ਕਿੱਥੇ ਗਿਆ ਸੀ?
ਹੂੰ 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 ਉਹ ਚੌਦਾਂ ਤੋਂ ਬਾਅਦ ਮਿਲੀ ਹੈ। ਹਾਂ, ਹੂੰ
ਜਿਹੜਾ ਪਾਕਿਸਤਾਨ ਦੇ ਦੋ ਟੁਕੜੇ ਕੀਤੇ, ਉਦੋਂ ਦੇਸ਼ ਕਿੱਥੇ ਸੀ?
ਹੂੰ ਉਹ ਚੌਦਾਂ ਤੋਂ ਪਹਿਲਾਂ ਹੋ ਗਏ ਸੀ।
ਜਿਹੜੇ ਪੈਂਹਠ 'ਚ ਲੜਾਈ ਹੋਈ, ਉਦੋਂ ਦੇਸ਼ ਕਿੱਥੇ ਸੀ?
ਹੂੰ
ਭਾਖੜਾ ਡੈਮ ਬਣਿਆ, ਉਦੋਂ ਦੇਸ਼ ਕਿੱਥੇ ਸੀ?
ਹੂੰ
ਐਗਰੀਕਲਚਰ ਯੂਨੀਵਰਸਿਟੀ ਬਣੀ, ਉਦੋਂ ਦੇਸ਼ ਕਿੱਥੇ ਸੀ?
ਹੂੰ
ਯਾਰ, ਇਹਦਾ ਮਤਲਬ ਦੋ ਹਜ਼ਾਰ ਚੌਦਾਂ 'ਚ ਜੋ ਬਣਿਆ ਉਹੀ ਦੇਸ਼ ਬਣਿਆ।
ਹੂੰ
ਇਹਦਾ ਮਤਲਬ ਨਵੀਂ ਹਿਸਟਰੀ ਲਿਖ ਦੇਣੀ ਚਾਹੀਦੀ ਆ ਕਿ ਦੋ ਹਜ਼ਾਰ ਚੌਦਾਂ 'ਚ ਦੇਸ਼ ਆਜ਼ਾਦ ਹੋਇਆ, ਪਹਿਲਾਂ ਦੇਸ਼ ਗੁਲਾਮ ਸੀ।
ਹੂੰ ਹੂੰ
ਕਰ ਦੇਣਾ ਚਾਹੀਦਾ ਇਹਨਾਂ ਨੂੰ, ਸੰਵਿਧਾਨ ਹੀ ਖਤਮ ਕਰ ਦੇਣਾ ਚਾਹੀਦਾ ਕਿ ਦੋ ਹਜ਼ਾਰ ਚੌਦਾਂ ਤੋਂ ਬਾਅਦ ਦਾ ਲਿਖਾਂਗੇ।
ਹੂੰ ਬਹੁਤ ਮਿਹਰਬਾਨੀ ਸੋ ਗੱਲਬਾਤ ਦੇ ਲਈ। ਸੁਖਜਿੰਦਰ ਸਿੰਘ ਰੰਧਾਵਾ ਕਹਿੰਦੇ ਪਾਕਿਸਤਾਨ ਦੇ ਦੋ ਟੁਕੜੇ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਹੋ ਗਏ ਸੀਗੇ, ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਪੈਂਹਠ ਤੇ ਇਕਹੱਤਰ ਦੀਆਂ ਲੜਾਈਆਂ ਹੋ ਗਈਆਂ।
ਯਾਰ, ਬਵੰਜਾ ਸਾਲ ਪਾਕਿਸਤਾਨ ਨੇ ਸਾਹ ਨਹੀਂ ਲਿਆ।
ਹੂੰ
ਬਵੰਜਾ ਸਾਲ ਹੋ ਗਏ ਨਾ ਇਕਹੱਤਰ ਤੋਂ ਲੈ ਕੇ ਹੁਣ ਤੱਕ ਸਾਹ ਨਹੀਂ ਲਿਆ, ਉੱਚਾ ਸਾਹ ਨਹੀਂ ਲਿਆ।
ਹੂੰ ਨਹੀਂ, ਮਨਮੋਹਨ ਸਿੰਘ ਜੀ ਦੇ ਟਾਈਮ ਪਾਰਲੀਮੈਂਟ ਤੇ ਅਟੈਕ ਹੋ ਗਿਆ ਸੀਗਾ।
ਮੇਰੀ ਗੱਲ ਸੁਣੋ, ਮੇਰੇ ਖਿਆਲ ਨਾਲ ਮਨਮੋਹਨ ਸਿੰਘ ਨਹੀਂ ਸੀ, ਅਟਲ ਬਿਹਾਰੀ ਵਾਜਪਾਈ ਸੀਗੇ।
ਹੋ ਗਿਆ ਸੀਗਾ, ਤੁਹਾਡੀ ਗਵਰਨਮੈਂਟ ਦੇ ਟਾਈਮ ਵੀ ਹੋ ਗਿਆ ਸੀ।
ਨਹੀਂ, ਅਟਲ ਬਿਹਾਰੀ ਵਾਜਪਾਈ ਸੀ ਮੇਰੇ ਖਿਆਲ ਵੀ।
ਹੂੰ ਹੂੰ
ਦੇਖੋ, ਮੇਰੇ ਖਿਆਲ ਮਨਮੋਹਨ ਸਿੰਘ ਜੀ ਨਹੀਂ ਸੀਗੇ, ਉਹ ਉੱਥੇ ਹੋਇਆ ਸੀ
ਹੂੰ
ਬੰਬੇ ਵਾਲਾ ਜਿਹੜਾ ਦੋ ਗਿਆਰਾਂ
ਜੇ ਮੈਂ ਕਰੈਕਟ ਹੋਵਾਂ ਤਾਂ ਮਨਮੋਹਨ ਸਿੰਘ ਦੀ ਗਵਰਨਮੈਂਟ ਦੇ ਟਾਈਮ ਵੀ ਹੋਇਆ। ਹਾਂ, ਅੱਛਾ, ਛੱਬੀ ਗਿਆਰਾਂ, ਹਾਂ, ਸੌਰੀ।
ਗਿਆਰਾਂ ਚ ਹੋਇਆ ਸੀ, ਗਿਆਰਾਂ ਚ ਹੋਇਆ ਸੀ ਕਸਾਬ ਵਾਲਾ, ਉਹ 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 ਗਿਆਰਾਂ ਚ ਹੋਇਆ ਸੀ।
ਹੂੰ, ਕਸਾਬ ਵਾਲਾ। ਹੂੰ
ਤੋ ਇਹ ਯਾਰ ਟੈਰਰਿਸਟ ਦਾ ਕੋਈ ਧਰਮ ਹੁੰਦਾ? ਮੈਂ ਕਦੋਂ ਕਹਿੰਦਾ ਸਾਡੇ ਟਾਈਮ 'ਚ ਨਹੀਂ ਹੋਇਆ?
ਹੂੰ ਹੂੰ
ਮੈਂ ਤੇ ਇਹ ਵੀ ਨਾਲ ਕਿਹਾ ਕਿ ਸਾਡੇ ਟਾਈਮ 'ਚ ਪਾਕਿਸਤਾਨ ਦੇ ਦੋ ਟੁਕੜੇ ਵੀ ਹੋਏ, ਉਹ ਕਿਉਂ ਨਹੀਂ ਮੰਨਦੇ?
ਹਾਂ
ਦਸ ਵਾਰੀ ਮੋਦੀ ਦੇ ਟਾਈਮ 'ਚ ਪਾਕਿਸਤਾਨ ਨੇ ਇੰਡੀਆ ਤੇ ਅਟੈਕ ਕੀਤਾ, ਸਾਡੇ ਪੰਜਾਬ 'ਚ ਉਹਨੇ ਤਿੰਨ ਵਾਰੀ ਕਰ ਦਿੱਤਾ ਸੀ।
ਹੂੰ ਬਿਲਕੁਲ। ਹੂੰ ਹੂੰ ਹੂੰ
ਪਠਾਨਕੋਟ ਹੋਇਆ, ਦੀਨਾਨਗਰ ਹੋਇਆ, ਤੇ ਇਹ ਇਹਨਾਂ ਦੇ ਨਾਲ ਕਿੰਨੇ ਕਿਤੇ ਪੁਲਵਾਮਾ 'ਚ ਹੋਇਆ, ਕਿੰਨੇ ਦਸ ਵਾਰੀ ਹੋਏ ਨੇ ਉਹ,
ਹੂੰ ਪਹਿਲਗਾਮ, ਪੁਲਵਾਮਾ, ਉਰੀ।
ਉੜੀ ਕਿੰਨੇ ਹੋਏ, ਤੂੰ ਉਹਦੇ 'ਚ ਬੋਲਣ ਨੂੰ ਤਿਆਰ ਨਹੀਂ ਗੇ।
ਹੂੰ ਹੂੰ
ਉਹ ਇੱਕ ਹੀ ਕਹਿੰਦੇ ਮਨਮੋਹਨ ਸਿੰਘ ਕੇ ਟਾਈਮ ਮੇਂ ਐਸਾ ਹੁਆ।
ਹੂੰ
ਇਹਦੇ 'ਚ ਉਹਨਾਂ ਜਿਹੜੇ ਮੁਫਤੀ ਮੁਹੰਮਦ ਵੇਲੇ ਹੁਣ ਉਹ ਜਿਹੜਾ ਜ਼ਿਆਦਾ ਟੈਰਰਿਸਟ ਹੈ ਵੱਡਾ, ਹਾਂ, ਉਹ ਕਿਹਨੇ ਛੱਡਿਆ ਜੀ?
ਹੂੰ ਬੁਰਹਾਨ ਵਾਨੀ। ਹੂੰ
ਉਹ ਬੀਜੇਪੀ ਨੇ ਛੱਡਿਆ ਸੀ ਨਾ, ਉਹਦਾ ਵੀ ਜਵਾਬ ਦੇਣ।
ਹੂੰ
ਪਰ ਮੈਂ ਨਾਲ ਇਹ ਵੀ ਕਹਿੰਦਾ ਕਿ ਉਹ ਤੇ ਛੋਟੀ ਚੀਜ਼ ਛੋਟੀਆਂ ਤਾਂ ਵੱਡਾ ਵੀ ਕਹਿ ਲਓ ਉਹਨੂੰ ਕਿ ਉੱਥੇ ਜਦੋਂ ਬੰਬੇ ਅਟੈਕ ਹੋਇਆ, ਮੈਂ ਨਹੀਂ ਕਹਿੰਦਾ ਕਿ ਇਹ ਮੈਂ ਜਸਟੀਫਾਈ ਨਹੀਂ ਕਰਦਾ, ਮੈਂ ਕਹਿੰਦਾ ਸਾਡੀ ਇੰਟੈਲੀਜੈਂਸ ਫੇਲੀਅਰ ਸੀ ਜਾਂ ਕਿਵੇਂ ਹੋਇਆ ਜਾਂ ਕਿਵੇਂ ਕਿੱਥੇ ਹੋਇਆ, ਇਹ ਕਿਉਂ ਹੋਇਆ ਉਹਦੇ ਵਿੱਚ।
ਹੂੰ ਹੂੰ
ਪਰ ਆਪਾਂ ਪਾਕਿਸਤਾਨ ਬਵੰਜਾ ਸਾਲ ਸਾਹ ਨਹੀਂ ਲੈ ਸਕਿਆ ਲੜਾਈ ਲੈਣ ਲਈ,
ਹੂੰ
ਤੇ ਅੱਜ ਉਹ ਕਿੰਨੇ ਜੀ ਸੀਜ਼ ਫਾਇਰ ਤੋਂ ਬਾਅਦ ਇਹੋ ਹੀ ਸਾਡੀ ਗਵਰਨਮੈਂਟ ਕਹੀ ਜਾਂਦੀ ਹੈ ਕਿ ਉਹਨੇ ਇੰਨੀ ਵਾਰਾਂ ਡਰੋਨ ਭੇਜ ਦਿੱਤੇ।
ਹੂੰ ਹੂੰ
ਯਾਰ ਇਹੀ ਕਹਿੰਦੇ ਕਿ ਸਾਡੇ ਕੋਲ ਐਸ ਫੋਰ ਹੰਡਰਡ ਆ, ਤੇ ਮਿਜ਼ਾਈਲ ਉਹਦੇ ਅੱਗੇ ਕੀ ਨੇ?
ਚਾਰ ਸੌ। ਹੂੰ
ਮਿਜ਼ਾਈਲ ਤੇ ਮੱਖੀਆਂ ਨੇ, ਫਲਾਈ ਕਿਲਰ ਨਾਲ ਮਾਰਦੇ ਆ ਕਿ ਨਹੀਂ ਮੱਖੀ ਹੈਂ?
ਹੂੰ ਨਹੀਂ, ਏਅਰ ਡਿਫੈਂਸ ਸਿਸਟਮ ਤਾਂ ਮਜ਼ਬੂਤ ਹੈ ਨਾ ਦੇਸ਼, ਏਅਰ ਡਿਫੈਂਸ ਸਿਸਟਮ ਤਾਂ ਮਜ਼ਬੂਤ ਹੈ।
ਮੈਂ ਤੇ ਯਾਰ ਮੈਂ ਤੇ ਇਹ ਕਹਿੰਦੇ ਨਹੀਂ ਇਹਦੇ ਤੋਂ ਵੱਧ ਮਜ਼ਬੂਤ ਹੋਣਾ ਚਾਹੀਦਾ ਸਾਨੂੰ।
ਹੂੰ
ਆ ਜਿਹੜੀਆਂ ਬਾਕੀ ਚੀਜ਼ਾਂ ਨੇ ਨਾ ਫ੍ਰੀ ਵਾਲੀਆਂ, ਇਹਦੇ ਬਜਾਏ ਆਰਮੀ ਦੇ ਉੱਤੇ ਪੈਸਾ ਖਰਚ ਕਰ ਦੇਣਾ ਚਾਹੀਦਾ।
ਹੂੰ ਐਗਜ਼ੈਕਟਲੀ, ਬਿਲਕੁਲ। ਇਹ ਇਹ
ਨਹੀਂ ਯਾਰ, ਜੇ ਦੇਸ਼ ਬਚੇਗਾ ਤੇ ਅਸੀਂ ਫ੍ਰੀ ਦੀਆਂ ਚੀਜ਼ਾਂ ਲਵਾਂਗੇ, ਤੇ ਜੇ ਦੇਸ਼ ਹੀ ਨਹੀਂ ਬਚੂ, ਜੇ ਫੌਜ ਹੀ ਨਹੀਂ ਹੋਊ, ਇੱਕ ਲੱਖ ਅੱਸੀ ਹਜ਼ਾਰ ਫੌਜੀ ਘੱਟ ਆ।
ਹੂੰ ਇਹ ਬਹੁਤ ਵੱਡਾ ਬਿਆਨ ਆ। ਹੂੰ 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 ਹਾਂ
ਤੇ ਮੈਂ ਮੁਬਾਰਕਬਾਦ ਜਿਹੜੇ ਨਾ ਕਿਹੜੇ ਸੀਗਾ ਜਿਹੜੇ ਮੁੰਡੇ ਰੱਖੇ ਨੇ ਅਗਨੀਵੀਰ, ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਇਹਨਾਂ ਨੇ ਆਪਣੀ ਜੀ ਜਾਨ ਲਾ ਕੇ ਬਾਰਡਰ ਦੇ ਉੱਤੇ ਸੇਵਾ ਕੀਤੀ ਹੈ, ਔਰ ਇਹਨੂੰ ਇਹਨਾਂ ਨੂੰ ਜ਼ਰੂਰ ਸਲੂਟ ਕਰਨਾ ਚਾਹੀਦਾ।
ਹੂੰ ਅਗਨੀਵੀਰ। ਹੂੰ ਹੂੰ ਬਿਲਕੁਲ, ਬਹੁਤ ਵੱਡੀ ਸਟੇਟਮੈਂਟ ਦਿੱਤੀ ਹੈ ਰੰਧਾਵਾ ਸਾਹਿਬ। ਕਹਿੰਦੇ ਬਹੁਤ ਸਾਰੀਆਂ ਫ੍ਰੀ ਦੀਆਂ ਚੀਜ਼ਾਂ ਬੰਦ ਕਰਕੇ ਫੌਜ ਦੇ ਲਈ ਅਤੀ ਆਧੁਨਿਕ ਹਥਿਆਰ ਖਰੀਦਣੇ ਚਾਹੀਦੇ ਆ। ਕਹਿੰਦੇ ਜ਼ਿੰਦਾ ਰਵਾਂਗੇ ਤਾਂ ਸਭ ਕੁਝ ਹੈ। ਕਿਤੇ ਨਾ ਕਿਤੇ ਦੇਖਿਆ ਜਾਏ ਸਿਕਿਉਰਿਟੀ ਲੈਪ, ਕਹਿੰਦੇ ਪਹਿਲਗਾਮ ਦੇ ਵਿੱਚ ਤੋਂ ਬਾਅਦ ਪੁਲਵਾਮਾ, ਬਹੁਤ ਸਾਰੇ ਇਸ ਤਰ੍ਹਾਂ ਦੇ ਹਮਲੇ ਨੇ ਜਿਹੜੇ ਉਹ ਜੰਮੂ ਕਸ਼ਮੀਰ ਦੇ ਵਿੱਚ ਹੋਏ ਨੇ, ਪਰ ਪਹਿਲਗਾਮ ਦੇ ਵਿੱਚ ਸੁਰੱਖਿਆ ਕਿੱਥੇ ਸੀਗੀ? ਜਿਸ ਤਰ੍ਹਾਂ ਦੇ ਕਹਿੰਦੇ ਹੁਣ ਪੰਜਾਬ ਸਰਕਾਰ ਸਟੈਪ ਲੈ ਰਹੀ ਹੈ, ਲੱਗਦਾ ਸਾਡੀ ਪੁਲਿਸ ਲਾਹੌਰ ਤੇ ਕਬਜ਼ਾ ਕਰ ਸਕਦੀ ਹੈ, ਕਿਉਂਕਿ ਇਹ ਜ਼ਿੰਮੇਵਾਰੀ ਗਵਰਨਮੈਂਟ ਆਫ ਇੰਡੀਆ ਦੀ ਆ, ਉਹਨਾਂ ਨੂੰ ਅੱਗੇ ਆ ਕੇ ਇਨੀਸ਼ੀਏਟ ਲੈਣਾ ਚਾਹੀਦਾ। ਲਗਾਤਾਰ ਦੇਸ਼ ਦੇ ਵਿੱਚ ਚੱਲ ਰਹੇ ਘਟਨਾਕ੍ਰਮ ਤੇ ਖੁੱਲ੍ਹ ਕੇ ਗੱਲਬਾਤ ਕੀਤੀ ਹੈ। ਕੈਮਰਾ ਪਰਸਨ ਦਲੇਰ ਤੇ ਹੈਪੀ ਨਾਲ ਗਗਨ ਸ਼ੁਕਲਾ, Daily Post Punjabi.